ਆਪ ਤਾਂ ਮਰੂ, ਸਾਰੇ ਟੱਬਰ ਨੂੰ ਲੈ ਕੇ ਮਰੂ, ਇਹ ਕਰੂ ਸਾਰਿਆਂ ਦੇ ਗੁਰਦੇ ਫੇਲ।
ਮੈਨੂੰ ਐ ਲੱਗਦਾ
ਮੱਚ ਨਾ।
ਏ ਬਾਬਾ ਮੇਰਾ ਸਾਲਾ ਉਰੇ ਕਰੰਟ ਨਾਲ ਲੱਗੇਗਾ। ਉਹ ਐ ਲੱਗਦਾ ਕਿਤੇ ਊਂ ਹੀ ਨਾ ਨਿਕਲ ਜੇ ਕਿਸੇ ਨਾਲ ਉਹ।
ਓਏ ਕੁੜੀ ਚੋਦ ਦਾ ਸਿੱਧਾ ਬੋਲ ਪਿਆ ਕਰ, ਹੋਰੇ ਮਾਰੀ ਨਾਲ ਪਕਾਈਆਂ ਪੁੱਠੀਆਂ।
ਆਹੋ ਭਾਈਆਂ
ਹਾਂ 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 ਹਾਂ, ਦੇਖ ਲੈ, ਕੋਈ ਕਸਰ ਰਹਿ ਤਾਂ ਨਹੀਂ ਗਈ ਜਿਹੜੀ ਹਲੇ ਪੂਰੀ ਕਰਨੀ ਆ? ਹੋਰ ਸ਼ਰਮ ਤਾਂ ਨਹੀਂ ਆਉਂਦੀ ਹੈਗੀ? ਕੁਰਸੀਆਂ ਉਰੇ ਪਈਆਂ ਨੇ, ਮੇਜ਼ ਉਰੇ ਪਿਆ। ਦੋ ਰਿਸ਼ਤੇਦਾਰ ਭੈਣ ਭਾਈ ਜਦੋਂ ਆਏ ਤੇ ਜਦੋਂ ਵਗ ਜੇ, ਸਮਾਨ ਨੂੰ ਫਿਰ ਚੱਕਿਆ ਕਰਦੇ ਨੇ।
ਫਿਰ ਮੈਂ ਕੀ ਕਰਾਂ ਮੰਮੀ, ਮੇਰੇ ਰੀਲ ਲੇਟ ਹੋ ਰਹੀ ਆ। ਉਹੀ ਬੋਲਦੀ ਰਹਿੰਦੀ ਆ।
ਰੀਲ ਨਹੀਂ ਲੇਟ ਹੋ ਰਹੀ ਤੀ, ਛਿੱਤਰਾਂ ਤੋਂ ਲੇਟ ਹੋ ਰਹੀ ਤੀ। ਮੈਂ ਹੈ ਨਹੀਂ ਤੀ ਘਰੇ, ਤਾਂ ਹੀ ਲੱਗ ਗਈ ਐ ਕਰਨ ਬਿੰਗੇ ਟਿੰਗੇ ਮੂੰਹ।
ਕਿਉਂ, ਕੀ ਗੱਲ? ਮੈਂ ਇੰਸਟਾ ਨਹੀਂ ਚਲਾਉਣਾ ਹੈਗਾ?
ਨੀ ਆ ਤੇਰੇ ਇਸ਼ਟਾਂ ਨੇ ਸਾਰੇ ਰਿਸ਼ਤਿਆਂ ਦੀ ਪੱਟੀ ਮੇਸ ਕਰਤੀ, ਹੁਣ ਕੱਲੀ ਇਸ਼ਟ ਹੀ ਰਹਿ ਗਈ ਪੱਲੇ, ਹੋਰ ਤਾਂ ਕੁਛ ਰਿਹਾ ਨਹੀਂ ਲੋਕਾਂ ਦੇ।
ਚੱਲ ਛੱਡ, ਐਂ ਦੱਸ ਤੂੰ ਮੰਮੀ ਕਿੱਧਰੋਂ ਆਈ ਆ ਸੁਰਖੀ ਪਾਊਡਰ ਜਿਹਾ ਲਾ ਕੇ?
ਲਾ ਕੇ ਘਰੋਂ ਗਈ ਤੀ, ਲਾ ਕੇ ਨਹੀਂ ਆਈ, ਭੋਗ ਤੇ ਗਈ ਤੀ ਨਾਲੇ।
ਹਾਂ, ਅੱਛਾ, ਭੋਗ ਤੇ ਐ ਬਣ ਠਣ ਕੇ ਜਾਂਦੇ ਹੁੰਦੇ ਨੇ, ਲੈ ਲੈ ਗੁਲਾਬੀ ਚੁੰਨੀਆਂ ਬਣ ਬਣ ਨਿਕਲਦੀ ਹੈਗੀ।
ਨਾ ਕੀ ਗੱਲ ਆ? ਤੇਰੇ ਕੀ ਸੂਲ ਹੁੰਦਾ ਬੈਤਲੇ? ਮੈਂ ਤਾਂ ਆਈ ਜਾਊਂਗਾ, ਅਗਲੇ ਨੇ ਖੁਸ਼ੀ ਦਾ ਭੋਗ ਤੀਗਾ, ਮੁੰਡਾ ਬਾਹਰੇ ਜਾਊਗਾ ਉਹਨਾਂ ਦੇ, ਉਹਨਾਂ ਨੇ ਪਾਠ ਕਰਾਏ ਤੀ, ਉਹਨਾਂ ਦੇ ਗਈ ਤੀ। ਕਿਉਂ?
ਹਾਂ, ਖੁਸ਼ੀ ਦਾ ਸੀਗਾ ਭੋਗ, ਫਿਰ ਆਏ ਨੂੰਹ ਨਾਲੋਂ ਵੱਧ ਗੂੜੇ ਗੂੜੇ ਪਾਪਾ ਜਾਨੀ ਹੈਗੀ।
ਮੈਂ ਤਾਂ ਸ਼ੁਰੂ ਤੀ ਪਾਉਣੀ ਆ।
ਹਾਂ।
ਤੂੰ ਦਾਜ ਦਹੇਜ ਲੈ ਆਉਂਦੀ ਨਾ, ਨਿਕਲ ਉਧਲ ਕੇ ਆਉਂਦੀ ਐ ਇੱਥੇ। ਤੇਰੇ ਬਥੇਰੇ ਸ਼ੌਂਕ ਪੂਰੇ ਕਰਦੇ ਅਸੀਂ, ਕਾਲੇ ਮੂੰਹ ਵਾਲੀ ਨਾ ਹੋਵੇ, ਮੇਰੇ ਕੱਪੜਿਆਂ ਤੇ ਰੱਖਦੀ ਐ ਨਿਗਾਹ।
ਕਿਹੜੇ ਸ਼ੌਕ ਪੂਰੇ ਕਰਤੇ? ਕਦੇ ਕੋਈ ਚੀਜ਼ ਲੈ ਕੇ ਦਿੱਤੀ ਹੈਗੀ?
ਆ ਕਰੂ ਸ਼ੌਂਕ ਪੂਰੇ, ਨਾ ਆਉਂਦੀ ਭੱਜ ਕੇ, ਸ਼ੇਰਾਂ ਨਾਲ ਵਿਆਹ ਕੇ ਲਿਆਉਂਦੇ, ਸਾਰੇ ਸ਼ੌਂਕ ਪੂਰੇ ਕਰਦੀ। ਨਾ ਤਾਂ ਉਹਨਾਂ ਦਾ ਨੱਕ ਵੱਡੇ ਹੀ ਰਹਿੰਦਾ ਹੁੰਦਾ ਕਿ ਸਾਡਾ ਨੱਕ ਵੱਢਾਤਾ। ਹਲੇ ਹੁੱਬ ਹੁੱਬ ਬੋਲਦੀ ਹੈਗੀ।
ਮੰਮੀ ਵੱਧ ਨਾ ਬੋਲ, ਠੀਕ ਆ? ਨਾਲੇ ਇੰਨੀਆਂ ਨਹੀਂ ਮੈਂ ਸੁਣਦੀ ਸੁਣਦੀ।
ਤੂੰ ਤਾਂ ਭੱਜੀ ਫਿਰੇਂਗੀ, ਜੇ ਵੱਧ ਘੱਟ ਬੋਲੇ ਨਾ ਗਰਦਨ ਤੇ ਧਰ ਨੂੰ ਗੋਡਾ, ਖੜੀ ਹੋ ਕੇ ਕੰਮ ਕਰ ਲੈ।
ਕਰ ਲੂੰਗੀ, ਚੁੱਪ ਕਰਕੇ ਬਹਿ ਜਾ ਕਰ, ਨਾਲੇ ਇੰਨਾ ਨਾ ਬੋਲਿਆ ਕਰ ਮੇਰੇ ਨਾਲ।
ਮਾਰੀ ਨਾ ਕੈਨੀ ਜੀ ਸਰਾ ਜਿਹਾ ਪਾੜੂੰਗੀ, ਟਾਂਕੇ ਵੀ ਨਹੀਂ ਲੱਗਣੇ, ਡਾਕਟਰ ਵੀ ਹੈਰਾਨ ਹੋ ਜੂ ਕਿਹੜੇ ਪਾਸੇ ਲਾਵਾਂ ਕਿਹੜੇ ਪਾਸੋਂ ਛੱਡਾਂ। ਚੰਦਰੀ ਬੇਸੁਰੀ ਜੀ ਕਿੱਥੇ ਪਈ ਤੀ ਕਰਮਾਂ 'ਚ ਧਰੀ ਬਾਈ ਜੇ ਬੇੜਾ। ਮੈਂ ਤਾਂ ਕਹਿੰਦੀ ਆ ਕੋ ਦਿੰਦਾ ਜਿੱਤੇ ਇਹ ਨਪੁੱਤੀ ਇੱਥੇ ਆਈ ਤੀ।
ਲੈ ਸੰਨੀ ਤਾਂ ਸਾਰਾ ਦਾ ਕਰਤਾ ਆਪਣੇ ਤਾਂ ਰਲਾਈ ਦਾ ਵਾ। ਉਹ ਟਰੈਕਟਰ ਜਿਹਾ ਵੀ ਕਿਹਾ ਦੀ ਮਾੜਾ ਸਾਈਡ ਜੇ ਤੇ ਕਰਦਾ। ਓਏ ਆ ਜਾ ਪੁੰਡੀ, ਕਿੱਥੇ ਆ ਤੂੰ? ਉਹ ਉਰੀ ਫੜ ਲਿਆ ਤੂੜੀ ਨਹੀਂ।
ਆ ਗਿਆ।
ਓਏ ਕੋਈ ਨਿਸ਼ਾਨ ਵਾਲਾ ਕੰਮ ਕਰ ਲਿਆ ਕਰੋ, ਮਾੜਾ ਮੋਟਾ ਹਿੰਮਤ ਨਾਲ ਆ ਜਾ ਕਰ।
ਲੈ ਪਰਾਂ ਹੋ, ਉਧਰ ਰੱਖਦਾ ਇਹਨੂੰ ਇਹਨੇ
ਉਦਾਂ ਧਰਦੇ ਧਰ ਲਾ ਲਈ ਮੈਂ ਸੰਨੀ ਸਾਰੀ।
ਰਲਾਤੀ।
ਹਾਂ ਆ ਤਾਂ ਪੈਰੇ ਪਾ ਦੀ ਇਹਨੂੰ ਸਾਰੇ ਨੂੰ ਅੱਗੇ, ਤੜਕੇ ਵਾਲੀ ਸੰਨੀ ਨਾਲ ਚੁੱਕ ਪਾ ਦੇਣਾ ਇੱਕੋ ਲਗਤ ਟੋਕਰੇ ਢੇਰੀ ਕਰ ਦੇਣਾ।
ਹੋ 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 ਹੋ, ਗਰਮੀ ਬਹੁਤ ਆ ਬਾਪੇ ਓਏ।
ਗਰਮੀ ਤਾਂ ਤੈਨੂੰ ਲੱਗਣੀ ਆ, ਬਾਹਲੀ ਟਾਈਮ ਲਾਤਾ। ਜਰਦਾ ਜੁਰਦਾ ਲਾਣਾ ਤੂੰ ਓਏ, ਜਰਦਾ ਜੁਰਦਾ ਲਾਣਾ ਤੂੰ।
ਹੈਂ? ਕਾਹਨੂੰ ਲਾਉਣਾ ਜਰਦਾ?
ਹਾਂ
ਉਹਦਾ ਮੈਂ ਤੂੜੀ ਡੁੱਗੀ ਖਾਸੀ ਪਈ ਸੀ, ਪੱਟ ਕੇ ਲਿਆਇਆ।
ਉਹ ਮੈਂ ਕਿਹੜਾ ਕਿਤੇ ਤੂੜੀ ਨਹੀਂ ਪਾਈ ਕਿਤੇ ਚੱਕ ਕੇ। ਤੁਹਾਨੂੰ ਤਾਂ ਕੰਮ ਕਰਨਾ ਔਖਾ ਹੋ ਜਾਂਦਾ।
ਕਾਹਨੂੰ ਯਾਰ,
ਤੂੰ ਅੱਜ ਕੱਲ੍ਹ ਦੇ ਜਵਾਕਾਂ ਵਾਂਗੂ ਕਿਤੇ ਕੁੜੀ ਚੋਦਾ ਤਾਂ ਨਹੀਂ ਖਾਈ ਜਾਂਦਾ।
ਚੱਲ
ਲੋਮੋਟਲ ਪਤਾ ਨਹੀਂ ਕਿਹੜੀ ਲੋਮੋਟਲ ਹੁੰਦੀ ਐ।
ਓਏ ਕਾਹਨੂੰ ਖਾਨਾ ਯਾਰ, ਹੋਰ ਇਹ ਗੱਲਾਂ ਨਾ ਕਰਿਆ ਕਰ ਪਾਪੇ ਯਾਰ, ਤੂੰ ਮੇਰਾ ਬਾਪ ਆ ਯਾਰ, ਮਾੜੀ ਮੋਟੀ ਸ਼ਰਮ ਨਹੀਂ ਆਉਂਦੀ ਯਾਰ ਤੈਨੂੰ?
ਉਹ ਸ਼ਰਮ ਤਾਂ ਮੈਨੂੰ ਬਥੇਰੀ ਆਉਂਦੀ ਐ, ਪਰ ਤੂੰ ਮੈਨੂੰ ਮਜਬੂਰ ਕਰਦਾ ਨਾ ਬੋਲਣ ਨੂੰ।
ਹਾਂ ਮਜਬੂਰ
ਕਾਦਾ ਗਿਆ ਲੈ ਟੋਕਰੀ ਨਹੀਂ ਤੇਥੋਂ ਹਰੇ ਉਹ ਨਿਕਲ ਗਈ ਅੰਦਰ ਤੂੜੀ ਦੀ।
ਆ ਟਰੈਕਟਰ ਜਾ ਵੱਡਾ ਕਰੂ ਪਰ ਕਿ ਮੈਂ ਕਰਾ ਕੇ
ਤੈਨੂੰ ਚਲਾਉਣਾ ਆਉਂਦਾ ਹੈ?
ਦੇਖ ਲੈਣਾ ਪਾ ਕੇ ਗੇਰ ਜਾ,
20 ਵਾਰੀ ਤਾਂ ਤੈਨੂੰ ਭੇਜਿਆ, ਕਿਤੇ ਗਿਆ ਕਿਤੇ ਹੜੰਬਾ ਲੈ ਕੇ ਤੂੰ?
ਗੇਰ ਜਾ ਪਾ ਕੇ ਦੇਖ ਲੈਣਾ।
ਓਏ ਕੋਈ ਨਾ, ਉਹਨੂੰ ਕਹਿ ਦੂੰ, ਮੈਂ ਆਪੇ ਕਰ ਦੂੰ, ਤੂੰ ਹੋਰ ਵਾਧੂ ਵਾਧਾ ਵਧਾ ਦੇ ਕੋਈ।
ਮੇਰੀ ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ, ਆ ਜਿੱਦਣ ਦਾ ਆਪਣੇ ਵਾਲਾ ਲੈ ਕੇ ਆਇਆ ਨਾ ਇਹਨੂੰ, ਆ ਕੁੜੀ ਯਾਰੀ ਹੈਗੀ ਇੱਕ ਭਰਜਾਈ ਮੇਰੀ ਹੈ, ਉਹਨੂੰ ਤਾਂ ਸਾਰਾ ਦਿਨ ਮੇਰੇ ਵਾਲੀ ਮਾਂ ਨਾਲ ਕਲੇਸ਼ ਰੱਖਦੀ ਹੈ।
ਆ ਮਾੜਾ ਜਿਹਾ ਗੋਹਾ ਖਿੱਚਦਾ ਮੈਂ ਪਰਾਂ। ਹਾਂ, ਉਹ ਸਮਝ ਗਿਆ ਮੈਂ। ਹਾਂ,
ਕਿਤੇ ਮੈਨੂੰ ਐਂ ਲੱਗਦਾ ਕਿਤੇ ਲੋਮੋਟੈਲ ਦੀ ਜਗ੍ਹਾ ਤੇ ਕਿਤੇ ਉਹ ਨਾ ਮੋਨੋ ਸੈੱਲ ਪੀ ਜਾਣਾ।
ਉਹ ਮੈਂ ਤਾਂ ਕਦੋਂ ਘਰੇ ਆਉਣਾ, ਸਿੰਘ ਫਸੇ ਦੇ ਫਸੇ, ਕਿਤੇ ਨਾ ਮੈਂ ਹੱਸਦੀਆਂ ਦੇਖੀਆਂ।
ਹਾਂ,
ਉਹ ਮੈਂ ਕਹਿ ਤੀ ਆਪਣੇ ਵਾਲੇ ਨੂੰ, ਮੇਰੇ ਸਾਲਾ ਕਿਉਂ ਖੂਹ 'ਚ ਡਿੱਗਿਆ ਇਹੋ ਜਿਹੇ ਕੰਮ 'ਚ।
ਮੇਰੀ ਗੱਲ ਸੁਣ ਲਾ, ਜੇ ਭਜਾਉਣ ਬੈਠਾ ਹੀ ਕਦੇ ਚੱਜ ਚੁੱਜ ਦੀ ਤਾਂ ਭਜਾਲਾਂ ਦਾ ਕੋਈ।
ਉਹ ਐਂ ਤਾਂ ਰਹਿੰਦਾ, ਕਦੋਂ ਸੇਰਿਆਂ ਨਾਲ ਵਿਆਹ ਕੇ ਮਾਂ-ਬਾਪ ਤੋਰਦਾ, ਜਵਾਕ ਘਰੇ ਖੁਸ਼ੀ ਖੁਸ਼ੀ ਵੱਸਦੇ ਨੇ।
ਉਹੀ ਤਾਂ ਗੱਲ ਹੈ, ਕਿੱਧਰੋਂ ਇਹਦੇ ਨਾਲ ਢੋਲੀ ਗਰੁੱਪ ਵਾਲੇ ਗਏ ਸੀਗੇ ਵੀ ਭੰਗੜਾ ਪਾਉਂਦੇ ਗਏ ਸੀਗੇ।
ਉਹ ਮੈਨੂੰ ਤਾਂ ਲੱਸਣ ਦੀਂਦੇ ਤੇ ਕਿਹੜਾ ਜਾਂਦਾ ਕਿਹੜਾ ਜਾਂਦਾ ਦੀ ਇਹ ਕਚਹਿਰੀਆਂ, ਮੇਰਾ ਸਾਈਂ ਫਰੀ ਗਏ ਨੇ ਤਾਂ।
ਹਾਂ, ਮੇਰਾ ਸਾਲਾ ਚੰਡੀਗੜ੍ਹ ਭੱਗ ਗਿਆ ਗਿਆ। ਹਾਂ, ਕਚਹਿਰੀਆਂ ਦਾ ਤਾਂ ਨਾਂ ਹੈ, ਵਕੀਲ ਬਦਨਾਮ ਕਰਖੇ ਨੇ। ਹੁਣ ਆਏ ਆ, ਮੇਰੀ ਗੱਲ ਸੁਣ ਲੈ ਪਾਪੇ, ਪਾਵਰ ਦੀ ਗੱਲ ਕਰਦਾ ਜੇ ਇਹ ਕਹਿੰਦਾ ਨਾ ਸਾਰਾ ਦਿਨ ਮੈਂ ਕਚਹਿਰੀਆਂ 'ਚ ਰਹਿਣਾ, ਇਹਦੇ ਤੋਂ ਵੱਧ ਪਾਵਰ ਮੇਰੇ 'ਚ ਹੈ। ਇੱਕ ਫੋਨ ਮਾਰਾਂ ਵਕੀਲ ਨੂੰ ਮਿੰਟਾਂ 'ਚ, ਜੇ ਬੰਦਾ ਮਾਰਦਾ ਰਾਤੋਂ ਰਾਤ ਤੇ ਮਸਲਾ ਹੱਲ ਹੋ ਜੂ।
ਉਹ ਤੇਰੀ ਤਾਂ ਬਾਕ ਵੀ ਬਹੁਤ ਹੈ, ਤੇਰੀ ਉਮਰ ਛੋਟੀ ਕਰਕੇ ਤੇਰੀ ਬਾਕ ਵੀ ਬਹੁਤ ਹੈ।
ਹਾਂ, ਰਾਤੋਂ ਰਾਤ ਨਾ।
ਉਹ ਤਾਂ ਕੰਜ ਦਾ ਬਾਹਰ ਬਾਹਰ ਤੁਰਿਆ ਫਿਰਿਆ ਹੈ ਕਚਹਿਰੀਆਂ ਕਚੂਰੀਆਂ 'ਚ, ਉਧਰ ਬਸੱਕ ਲਾ ਲੈ, ਪੜ੍ਹੇ ਲਿਖੇ ਆਪਾਂ ਹੈ ਨਹੀਂ ਇੰਨਾ ਹੈ।
ਹਾਂ ਹਾਂ, ਪੜੇ ਮੇਰੀ ਗੱਲ ਸੁਣ ਲੈ, ਇੱਕ ਗੱਲ ਕਹਿਣਾ ਤੈਨੂੰ, ਬਹੂ ਮੇਰੀ ਉਹਦੇ ਨਾਲੋਂ ਸੋਹਣੀ ਆਊਗੀ।
ਹਾਂ, ਉਹ ਚੱਲ ਕੋਈ ਨਾ, ਤੇਰੀ ਬਹੂ ਵਧੀਆ ਹੀ ਲਿਆਵਾਂਗੇ ਆਪਾਂ।
ਹਾਂ
ਇਹ ਤਾਂ ਕਿਹੜਾ ਓਏ
ਬਾਬਾ, ਇਹ ਲੜਦੀ ਬਹੁਤ ਆ ਯਾਰ, ਇਹ ਤਾਂ ਤਾਨਾ ਯਾਰ ਪਾਪਾ, ਇੰਨਾ ਲੜਨਾ ਬੰਦੇ ਦਾ।
ਉਹ ਮੈਂ ਤਾਂ ਹੀ ਖੇਤ ਵਗ ਜਾਣਾ, ਹਰ ਟਾਈਮ ਕਲੇਸ਼ ਰੱਖਦੇ ਨੇ, ਘਰੇ ਬੈਠਣ ਨੂੰ ਜੀ ਨਹੀਂ ਕਰਦਾ। ਜਾਂ ਇੱਧਰ ਡੰਗਰਾਂ ਕੰਨੀ ਆ ਜਾਣਾ ਭਾਈ ਆਪਦਾ।
ਓਏ ਬਾਈ ਇਹੀ ਤਾਂ ਇਹ ਮੇਰੀ ਗੱਲ ਸੁਣ ਲੈ, ਨਾਲੇ ਇੱਕ ਗੱਲ ਹੋਰ ਕਹਿਣਾ ਮੈਂ ਤੈਨੂੰ ਹੈ, ਉਹ ਜਿਹੜੀ ਕਣਕ ਵੱਢੂ ਕੱਲ ਨੂੰ ਪਰਸੋਂ ਨੂੰ ਮਸ਼ੀਨ ਲੱਗੂ ਆਪਣੇ, ਉਹ ਜਿਹੜੀ ਕਣਕ ਵੱਢਣ ਵਾਲੀ ਆ ਵੱਢ ਤੇ ਉਹ ਸਾਈਡਾਂ ਤੋਂ ਵੱਢਿਆ ਕਰਦੇ ਨੇ ਜਿਹੜੀ
ਹਾਂ ਹਾਂ, ਸਰੋਂ ਕਹੇ ਦੀ ਭਾਈ ਸਾਹਿਬ ਨੂੰ, ਮਹਾ ਸਰੋਂ ਤਾਂ ਵੱਢ ਲੈ ਸਾਈਡਾਂ ਤੋਂ, ਉਵੇਂ ਹੀ ਪਈ ਐ।
ਵੱਢੀ ਨਹੀਂ ਹਲੇ। ਮੇਰਾ ਸਾਲਾ ਕਚਹਿਰੀ ਸਾਂਭਣਗੀਆਂ ਜਾਂ ਤੀਵੀਂ ਸਮੂਹ ਤੇ ਜਾਂ ਕਚਹਿਰੀਆਂ ਸਾਂਭਣਗੀਆਂ।
ਓਏ ਬਹਾਨਾ ਮਾਰਦਾ ਵਗ ਜਾਂਦਾ, ਪਤਾ ਨਹੀਂ ਕੀ ਕਰਦਾ ਕੀ ਨਾ, ਰੱਬ ਜਾਣੇ।
ਹਾਂ
ਮੈਂ ਤਾਂ ਕਿਤੇ ਪੈਸੇ ਪੁੱਛਣਾ ਚੁੱਪੇ ਕਰ ਜਾਂਦਾ।
ਪਾਪੇ ਮੇਰੀ ਗੱਲ ਸੁਣ, ਹੋਰ ਗੱਲਾਂ ਦਾ ਛੱਡ, ਸਰੋਂ ਦਾ ਤੇਰੀ ਸਾਰੀ ਵਢਾ ਦੂੰਗਾ ਮੈਂ, ਆਪਣੇ ਵਾਲੇ ਉਹਨੂੰ ਲਿਆਉਂਗਾ ਭੋਲੇ ਨੂੰ, ਭੋਲਾ ਨਹੀਂ ਆਪਣੇ ਵਾਲਾ ਵਿਚੋਲਾ ਜਾ, ਉਹਨੂੰ ਲਿਆਉਂਗਾ ਮੈਂ, ਸਰੋਂ ਤੇਰੀ ਵੜ ਜੂ।
ਹਾਂ, ਜਾਣਦਾ ਮੈਨੂੰ। ਹਾਂ,
ਦੋ ਚੀਜ਼ਾਂ ਲੱਗਣਗੀਆਂ, ਦੋ ਕੁ ਤਾਂ ਕੜ ਭੁੱਕੀ ਦੇ ਖਾਂਦਾ ਉਹ, ਇੱਕੋ ਦੋ ਰੰਗਾ ਜਿਹਾ ਕੈਪਸੂਲ ਨਹੀਂ ਹੁੰਦਾ ਚੱਲ ਰਿਹਾ ਗਾ ਸਕਨੇਚਰ,
ਕਿਹੜੀਆਂ ਓਏ? ਆਹ ਜਵਾਕ ਜੇ ਖਾਂਦੇ ਨੇ ਕਿਹੜੇ।
ਉਹ ਖਾਂਦਾ ਗਾ ਉਹ।
ਕੋਈ ਨਾ, ਫਿਰ ਤੂੰ ਕਰਾ ਲੈ ਕੰਮ, ਉਹ ਤਾਂ ਆਪਾਂ ਦੇ ਦੂੰ ਤੈਨੂੰ।
ਪੱਕੀ ਗੱਲ ਹੈ?
ਹੁਣ ਲੈ, ਉਹ ਕਦੋਂ ਬੰਦਾ ਕੰਮ ਕਰੇ, ਕੀ ਹੁੰਦਾ, ਇਹਦਾ ਰੁਪਏ ਖਰਚਾ ਕਰ ਦਾਂਗੇ।
ਦੇਖੀ ਤੂੰ ਫੱਟੇ ਫੱਟੇ ਚੱਕ ਦੂਗਾ ਉਹ ਪੂਰੇ।
ਬਸ ਠੀਕ ਹੈ।
ਨਾਲੇ ਤੂੰ ਮੇਰੀ ਗੱਲ ਸੁਣ ਲਾ, ਵੇਚਿਆ ਨਾ ਕਰ ਹੁਣ ਭੁੱਕੀ ਭਾਕੀ ਜੀ, ਜੇ ਉਰੇ ਛਾਪਾ ਛਾਪਾ ਪੈ ਗਿਆ ਨਾ ਉਰੇ, ਦੇਖ ਲੈ ਪਟੇ ਪਰਾਂ ਹੋ ਜਾਂਦੇ ਮਸ਼ੀਨ ਛੱਡ ਕੇ ਪੁਲਿਸ ਵਾਲੇ।
ਹਾਂ ਹਾਂ ਹਾਂ, ਉਹ ਐਂ ਤਾਂ ਮੈਨੂੰ ਪਤਾ।
ਹਾਂ,
ਉਹ ਆ ਮੜੀ ਕਹੀ ਚੱਕ ਕੇ ਗੋਹਾ ਹਟਾ ਦੇ ਓਏ।
ਹਟਾ ਦੇਣਾ, ਮੇਰੀ ਤਾਂ ਜ਼ਿੰਦਗੀ 'ਚ ਗੋਹੀ ਲਿਖੇ ਹੋਏ ਨੇ ਮੇਰੇ ਸਾਲੇ ਦੇ।
ਓਏ ਦੁੱਧ ਵੀ ਮੇਰੇ ਸਾਲੇ ਤੂੰ ਹੀ ਜਰਕਦੇ ਨੇ ਕਹਿਣਾ।
ਹਾਂ, ਦੁੱਧ ਨੂੰ ਮੈਂ ਥਣਾ ਨੂੰ ਮੂੰਹ ਲਾਉਣਾ ਇਹਨਾਂ ਨੂੰ ਯਾਰ।
ਓਏ ਕੌਲਾ ਚੱਕ ਕੇ ਉਹਦੀ ਕਹਿਣਾ ਮੈਂ ਮੋਟਾ ਹੋਣਾ, ਤੇਰੇ ਵਰਗਾ ਹੋਣਾ ਬਾਪੂ।
ਹਾਂ, ਮੇਰੀ ਗੱਲ ਸੁਣ ਲੈ, ਇੱਕ ਖੇਤ ਵਗ ਜਾ ਹੁਣ, ਤੇਰੀ ਸਰੋਂ ਵੱਢੀ ਗਈ ਸਮਝ ਲਾ।
ਮੈਂ ਖੇਤ ਚੱਲਿਆ, ਤੁਸੀਂ ਮੇਰੇ ਵਾਂਗਰੀ ਆ ਜਿਓ।
ਹਾਂ, ਬਸ ਦੋ ਸਿਗਨੇਚਰ ਬਹੁਤ ਨੇ ਤੇ ਦੋ ਭੁੱਕੀ ਦੇ ਕਾਰਡ।
ਓਏ ਦੋ ਦੀ ਜਗ੍ਹਾ ਤਿੰਨ ਖਾ ਲਿਓ, ਕਦੋਂ ਕੰਮ ਕਰੂ ਬੰਦਾ।
ਮੈਂ ਕਾਹਨੂੰ ਖਾਨਾ ਯਾਰ, ਡਾਡੇ ਨੂੰ ਜਾਣਦੇ ਨਹੀਂ ਆ, ਸੱਚ ਕਹਿਣਾ ਸੁਖੀ ਰਹਿਣਾ, ਉਹ ਉਤਲੇ ਨੂੰ ਜਾਣਦੇ ਨਹੀਂ ਆ। ਹੈ ਮੈਂ ਤੈਨੂੰ ਗੱਲ ਕਹਿਤੀ, ਮੈਂ ਤਾਂ ਡਾਡੇ ਨੂੰ ਜਾਣਦੇ ਨਹੀਂ ਆ, ਮੈਂ ਨਹੀਂ ਝੂਠ ਬੋਲਦਾ, ਮੈਂ ਨਹੀਂ ਖਾਂਦਾ। ਜੇ ਖਾਂਦਾ ਹੁੰਦਾ ਮੈਂ ਤੈਨੂੰ ਕਹਿ ਕੇ ਲੈ ਲੈਂਦਾ ਵੀ ਆਪੇ ਮੈਂ ਖਾਨਾ।
ਮੂੰਹ ਜਾਂ ਤੇਰਾ ਵੀ ਸੁੱਕੀ ਜਾਂਦਾ ਹੁੰਦਾ, ਕਈ ਦਿਨ ਦੇਖਿਆ ਮੈਂ।
ਹਾਂ ਸੁੱਕਣ ਨੂੰ ਮੈਂ ਯਾਰ ਬਸ ਚੱਲ ਵਗ ਜਾ ਪਾਪੇ ਯਾਰ, ਖੇਤ ਵਗ ਜਾ ਤੂੰ, ਮੈਂ ਆਉਣਾਗਾ ਰੋਟੀ ਲੈ ਕੇ।
ਹੋਰ ਤੇ ਕੰਮ ਕਰਨਾ ਔਖਾ ਸਾਨੂੰ ਕਿ ਇਹ ਜੋ ਮੈਂ ਰੱਜ ਕੇ ਖਾਮੋ।
ਵਗ ਜਾ।
ਜਾ ਰਿਹਾ ਮੈਂ, ਦੁਖੀ ਕਰ ਲਿਆ।
ਆ ਬੁੜਾ ਜਾ ਟਿਕਦੀ ਨਹੀਂ ਹੈਗਾ। ਹੋ ਜਾ, ਚੜ ਜਾ ਮੇਰੇ ਸਾਲਿਆ ਉੱਤੇ।
ਨਾ ਉਰੇ ਲੱਗ ਰਿਹਾਗਾ ਸ਼ਕੀਨੀਆਂ ਲਾਉਣ, ਤੈਨੂੰ ਆਈ ਨਹੀਂ ਪਤਾ ਘਰੇ ਤੇਰੀ ਮਾਂ ਨਹੀਂ ਜਿਉਣ ਦਿੰਦੀ ਹੈਗੀ ਮੈਨੂੰ।
ਕੀ ਗੱਲ ਹੋ ਗਈ?
ਕੀ ਗੱਲ ਹੋਣੀ ਸੀ ਤੈਨੂੰ ਨਹੀਂ ਪਤਾ? ਰੀਲ ਬਣਾਉਣ ਲੱਗ ਰਹੀ ਸੀ ਇੰਸਟਾਗ੍ਰਾਮ ਤੇ, ਆ ਕੇ ਮੇਰੇ ਸਿਰ ਤੇ ਚੜ ਗਈ, ਆ ਨਹੀਂ ਕੀਤਾ ਉਹ ਨਹੀਂ ਕੀਤਾ, ਕੀ ਗੱਲ?
ਉਹ ਚੁੱਪ ਕਰਕੇ ਕੰਮ ਕਰ ਲਿਆ ਕਰ।
ਲੈ ਆਖੇ ਚੁੱਪ ਕਰਕੇ ਕੰਮ ਕਰ ਲਿਆ ਕਰ, ਤੇ ਰੀਲਾਂ ਪਾਉਣ ਵਾਸਤੇ ਹੁੰਦੀਆਂ ਨੇ।
ਰੀਲਾਂ ਬਣੀ ਰੋਜ਼ ਰੀਲਾਂ ਬਣਾਈ ਜਾਂਦੀ ਤੂੰ। ਆਪਦੀ ਭੈਣ ਕਢਾਵੇ ਰੀਲਾਂ ਤੇਰੀਆਂ।
ਲੈ ਭੈਣ ਗੜਾ ਮੇਰੀ ਲੈ ਕੀ ਗੱਲ ਆ, ਮੁੱਲ ਵੇਚੀ ਹੋਈ ਆ।
ਉਹ ਤੈਨੂੰ ਲੈ ਕੇ ਭਜਾ ਕੇ ਲਿਆਇਆ, ਤੂੰ ਚੁੱਪ ਕਰਕੇ ਜਿਹੜੇ ਕੰਮ ਹੁੰਦੇ ਨੇ ਕਰ ਲਿਆ ਕਰ।
ਫਿਰ ਹੈਗੀ ਤਾਂ ਬਹੂ ਆ ਇਸ ਘਰ ਦੀ, ਭਜਾ ਕੇ ਲਿਆਇਆ ਫਿਰ ਕੀ ਹੋ ਗਿਆ?
ਬਹੂ ਤਾਂ ਹੈਗੀ ਆ, ਫਿਰ ਤੂੰ ਚੁੱਪ ਕਰਕੇ ਜਿਹੜੇ ਤੈਨੂੰ ਕਹਿੰਦੇ ਮੰਮੀ ਕੰਮ ਕਰ ਲਿਆ ਕਰ।
ਅੱਛਾ ਮਾਂ ਮਗਰ ਲੱਗ ਜਾ ਤੂੰ ਵੀ ਹੁਣ, ਮੇਰਾ ਤਾਂ ਕੋਈ ਰਿਹਾ ਨਹੀਂ।
ਤੂੰ ਤਾਂ ਵਿਹਲੀ ਆ, ਦੋ ਪਿੰਗਾ ਪਾਲਾਂ ਨਾਲੇ ਤੇ ਇੱਕ ਤੇ ਤੂੰ ਝੂਟ ਲਿਆ ਕਰ, ਇੱਕ ਤੇ ਮੈਂ ਝੂਟ ਲਿਆ ਕਰੂੰਗਾ।
ਲੈ
ਸਾਰਾ ਦਿਨ ਇੰਸਟਾਗ੍ਰਾਮ ਇੰਸਟਾਗ੍ਰਾਮ। ਚੱਲ ਠੀਕ ਹੈ, ਪਤਾ ਚੱਲਦਾ ਕਚਹਿਰੀਆਂ।
ਚੱਲਦਾ ਕਚਹਿਰੀਆਂ। ਲੈ ਮੇਰੀ ਤਾਂ ਊਈਂ ਨਹੀਂ ਸੁਣਦਾ ਇਹ ਬੰਦਾ। ਹਾਏ ਓ ਰੱਬਾ, ਨਬੂਤੇ ਦੇ ਨੇ ਲਹੂ ਪੀ ਲਿਆ। ਮੈਨੂੰ ਤਾਂ ਕਹਿੰਦਾ ਸੀਗਾ ਮੈਂ ਤੇਰੇ ਸਾਰੇ ਸ਼ੌਂਕ ਪੂਰੇ ਕਰੂੰਗਾ, ਕਿਹੜਾ ਸ਼ੌਂਕ ਪੁਗਾਤਾ ਇਹ ਬੰਦੇ ਨੇ ਮੈਨੂੰ? ਪਹਿਲਾਂ ਤਾਂ ਮੋਟਰਸਾਈਕਲ ਤੇ ਘੁਮਾਉਂਦਾ ਸੀ, ਹੁਣ ਤਾਂ ਲਮਕ ਲਮਕ ਜਾਣਾ ਪੈਂਦਾ। ਲਹੂ ਪੀ ਲਿਆ ਨੇ।
ਚੰਗਾ ਵੀ ਚੰਗਾ, ਮਿਲਾਂ ਫਿਰ। ਹਾਂ, ਮਾਮੇ ਕੇ ਜਾਊਂ, ਕਿਹੜੀ ਗਲੀ ਜਾਊਂ? ਆਹਾ ਆਹਾ, ਰੌਣਕ ਹੀ ਬਦਲੇ ਪਏ, ਅੱਡੇ ਉੱਡੇ ਬਣਾ ਦੇ ਵੇ। ਪਹਿਲਾਂ ਜਦ ਆਇਆ ਕਰ ਦੂੰ ਉਦੋਂ ਨਹੀਂ ਤਾਂ ਕੁਛ। ਹਾਂ, ਹੁਣ ਤਾਂ ਅੱਡਾ ਬਦਲਾ ਗਿਆ, ਰੋਕ ਲੈ ਜੇ ਕੋਈ ਆ ਜਾਏ। ਆਹਾ ਹਾ, ਰੌਣਕਾਂ ਲੱਗ ਗਈਆਂ ਬਈ, ਰੌਣਕਾਂ।
ਆਹ ਦੇਖ ਲਾ ਅਮਨ ਨੂਰੀ ਲੱਗ ਰਹੀ ਹੈ ਕਿ ਕੈਸ਼ਟਾਂ ਕੱਢਣ। ਨਾ ਭਾਬੀ ਮਾੜਾ ਮੋਟਾ ਤੈਨੂੰ ਸੰਗ ਸ਼ਰਮ ਨਹੀਂ ਆਉਂਦੀ? ਰੋਟੀ ਪਾਣੀ ਫੂਕ ਲਾ, ਖੇਤ ਲੈ ਕੇ ਜਾਣੀ ਹੈਗੀ।
ਨਾ ਤੈਨੂੰ ਬੋਲਣ ਦੀ ਅਕਲ ਨਹੀਂ ਹੈਗੀ ਪਹਿਲਾਂ ਵੀ ਭਾਬੀ ਨਾਲ ਬੋਲਦੇ ਕਿਵੇਂ ਹੁੰਦੇ ਆ?
ਉਹ ਬੋਲਣ ਦੀ ਤਾਂ ਅਕਲ ਸੀ ਤੇ ਨਾ ਸਾਰੇ ਮੈਂਟਲ ਕਰਤੇ ਜਦੋਂ ਦੀ ਆਈਆਂ ਤੂੰ, ਬੋਲਣ ਦੀ ਤਾਂ ਬਾਹਲੀ ਅਕਲ ਸੀ ਸਾਨੂੰ।
ਕਿਉਂ ਮੈਂਟਲ ਨੂੰ ਤੈਨੂੰ ਕੀ ਕਹਿਤਾ ਮੈਂ?
ਹਾਂ ਮੈਂਟਲੇ ਕਰਤੇ। ਹੋਰ ਮੇਰੇ ਵਾਲਾ ਭਾਈ ਵਿਚਾਰਾ ਕਚਹਿਰੀਆਂ 'ਚ ਕਾਹਨੂੰ ਜਾਂਦਾ, ਜੇ ਕਿਤੇ ਉਹ ਤੈਨੂੰ ਨਾ ਵਿਆਹ ਕੇ ਲਿਆਉਂਦਾ ਅੱਜ ਨੂੰ ਉਹਦੀ ਜੱਜ ਨਾਲ ਕੁਰਸੀ ਡੈਂਦੀ।
ਉਹ ਬਸ ਬਸ, ਮੈਂ ਜਾਣਦੀ ਆ ਉਹਨੂੰ ਜੱਜ ਨੂੰ, ਨਾਲੇ ਤੈਨੂੰ।
ਹਾਂ
ਬਾਹਲਾ ਵੱਧ ਘੱਟ ਜੇ ਨਾ ਬੋਲ ਮੈਨੂੰ, ਠੀਕ ਆ?
ਫੋਨ ਵੀ ਟੱਚ ਚੱਕੀ ਫਿਰਦੀ ਆ ਓਏ।
ਹਾਂ ਤੂੰ ਕੰਮ ਕਰ ਲੈ ਆਪਦਾ ਜਾ ਕੇ, ਤੈਂ ਮੇਰੇ ਤੋਂ ਕੀ ਲੈਣਾਗਾ?
ਨਾ ਕੀ ਗੱਲ, ਫੇਰ ਲਾ ਲਈ ਲੋਕ ਸਭਾ?
ਦੇਖ ਲਾ, ਦੇਖ ਲਾ ਬੀਬੀਏ। ਹਾਂ
ਇਹੀ ਕੰਮ ਰਹਿ ਗਿਆ ਹਨਾ,
ਇਹਨੂੰ ਬੋਲਣ ਦੀ ਅਕਲ ਨਹੀਂ ਹੈਗੀ ਫਿਰ? ਬੋਲਦਾ ਕਿਵੇਂ ਹੈਗਾ ਇਹ?
ਇਹਨੇ ਰੋਟੀਆਂ ਵਾਸਤੇ ਕਹੇ, ਦਿਨ ਦੇਖ ਲੈ 10 ਵੱਜਣ ਵਾਲੇ ਨੇ।
ਮੈਥੋਂ ਨਹੀਂ ਲੈਂਦੇ ਹੈਗੇ ਲੰਗਰ, ਲਾ ਲਓ ਆਪੀ।
ਵੇ ਇਹ ਤਾਂ ਉਹਨਾਂ ਦੇ ਗਿੱਜਰੀਆ ਕੁਲਚੇ ਬਰਗਰਾਂ ਤੇ ਇੱਕ ਉਹ ਲਿਆਉਂਦੀ ਆ ਕੋਕਾ ਕੋਲਾ। ਆਪ ਤਾਂ ਮਰੂ, ਸਾਰੇ ਟੱਬਰ ਨੂੰ ਲੈ ਕੇ ਮਰੂ, ਇਹ ਕਰੂ ਸਾਰਿਆਂ ਦੇ ਗੁਰਦੇ ਫੇਲ।
ਮੈਨੂੰ ਐ ਲੱਗਦਾ ਕੋਕਾ ਕੋਲਾ ਦੇ ਭਾਂਡੇ ਮਾਂਜਣ ਲਾਊਗੀ ਉਹਨੂੰ, ਪੱਕੀ ਗਰੰਟੀ ਹੈ।
ਮੱਚ ਨਾ।
ਫੈਕਟਰੀ 'ਚ ਨਾ ਭਾਂਡੇ ਮਾਂਜਣ ਲਾਤਾ, ਭੁੰਡੀ ਕਹਿ ਕੇ ਨਾ ਬੁਲਾਈ ਬੀਬੀ ਇਹ।
ਵੇ ਉਹ ਨਹੀਂ ਭਾਂਡੇ ਮਾਂਜਦੇ, ਉਹ ਤਾਂ ਇਹਦੇ ਸਿਰ ਤੇ ਰਾਜੇ ਬਣਨਗੇ, ਇਹ ਕਰੂ ਆਪਾਂ ਨੂੰ ਖਾਕੀ ਨੰਗ।
ਹਾਂ, ਉਹਦੀ ਗੱਲ ਕਰਦਾ ਆਪਣੇ ਵਾਲੇ ਦੀ।
ਬਾਲਾ ਨਾ ਬੋਲਣਾ, ਠੀਕ ਆ? ਤੈਨੂੰ ਕੁਛ ਕਿਹਾ ਨਹੀਂ ਹੈਗਾ, ਐਵੇਂ ਨਾ ਚੜ ਕੇ ਆ ਜਾ ਕਰ।
ਨਾ ਕੀ ਗੱਲ, ਮੇਰਾ ਪੁੱਤ ਹੈ ਇਹ, ਤੈਨੂੰ ਕੁਛ ਕਿਹਾ ਨਹੀਂ ਹੈਗਾ, ਹੁਣ ਬੋਲ ਕੇ ਦੇਖ।
ਹਾਂ ਪੁੱਤ ਫਿਰ ਬੋਲਦਾ ਕਿਵੇਂ ਹੈਗਾ? ਮੈਂ ਤਾਂ ਹੀ ਬੋਲੂੰਗੀ ਫਿਰ।
ਨਾ ਕਹਿਣ ਨੂੰ ਮੈਂ ਤੈਨੂੰ ਕਹਿ ਕੇ ਦਿੱਤਾ, ਕਹਿ ਕੇ ਮੈਂ ਤੇਰੇ ਗੋਲਾ ਮਾਰਿਆ ਹੈ।
ਹਾਂ, ਸ਼ਰਮ ਕਰ ਲੈ, ਫਲਾਨਾ ਕਰ ਲੈ। ਕਿਉਂ, ਕੀ ਗੱਲ? ਇਹਦੀ ਭਾਬੀ ਲੱਗਦੀ ਐ, ਇਹ ਬੋਲਦਾਗਾ ਮੈਨੂੰ ਇਹ।
ਜੇ ਭਾਬੀ ਲੱਗਦੀ ਆ ਫਿਰ ਸਿਰ ਤੇ ਬਿਠਾ ਲੈ। ਨਹੀਂ ਆਂਡੀਆਂ ਗਵਾਂਡੀਆਂ ਦੇ ਹੋਰ ਵੀ ਨੂੰਹਾਂ ਨੇ, ਉਹ ਵੀ ਤਾਂ ਕੰਮਕਾਰ ਕਰਕੇ।
ਮੇਰੀ
ਚੱਲ ਤੂੰ ਫੋਨ ਦੇਖਣਾ ਦੋ ਘੜੀ ਫੇਰ ਦੇਖ ਲਈ, ਰੋਟੀ ਦਾ ਪਕਾਈ ਨਹੀਂ, ਸਾਰਾ ਟੱਬਰ ਭੁੱਖਾ ਫਿਰਦਾ, ਆਪ ਤੜਕੀ ਲੱਗ ਜੂ ਐਂ ਕਰਨ।
ਨਹੀਂ, ਇੱਕ ਮਿੰਟ, ਅੱਗੋਂ ਕਹਿੰਦਾ ਕਿ ਕਮਲੇ ਕਰਤੇ ਸਾਰੇ। ਕੀ ਕਮਲੇ ਕਰਤੇ?
ਤੇ ਕਮਲੀਆਂ ਹੋਰ ਕੇ, ਤੇਰੇ ਮੂੰਹ ਕੋ ਨਹੀਂ ਦੇਖੀ ਜਾਂਦਾ ਰਹਿੰਦਾ ਸਾਰਾ ਟੱਬਰ।
ਦੇਖੀ ਜਾਂਦੇ ਮੂੰਹ ਨੂੰ।
ਅੱਖਾਂ 'ਚ ਘਸੁੰਨ ਦੇ ਦੇ ਰੋਵੇਂਗੀ ਜਦੋਂ ਕੋਠੀ 'ਚੋਂ ਪਾੜ ਪਵਾਤਾ, ਵਿਚਾਲੇ ਅੱਧ ਵਿਚਾਲੀ ਕਰਤੀ ਨਾ, ਅੱਧੀ ਅੱਧੀ।
ਵੇ ਖੜ ਜਾ ਵੇ,
ਹਾਂ
ਮੈਂ ਕਾਹਦੇ
ਪਾੜ ਪਵਾਉਣ ਵਾਲਾ ਆ ਗਿਆ ਤੂੰ।
ਹਾਂ, ਅੱਧ ਮਰ ਗਿਆ ਭਕਾਈ।
ਵਾਸਤੇ ਰਹੂੰਗੀ? ਮੈਨੂੰ ਕੀ ਲੋੜ ਹੈ?
ਤੂੰ ਪਾ ਦੇ ਭਾਬੀ ਰੋਟੀ, ਖੇਤ ਲੈ ਕੇ ਜਾਣੀ ਹੈ, ਦੇਖ ਲੈ।
ਪਵਾ ਲਾ ਆਪਦੀ ਮਾਂ ਤੋਂ, ਪਰਾਂ ਹਟ।
ਲੈ ਲੈ ਲੈ, ਬਹੂ ਤਾਂ ਉਹੀ ਨਹੀਂ ਤੀ ਮਾਨ, ਹੁਣ ਤਾਂ ਬਹੂ ਲਵੇ ਮੁੰਡਾ ਹੋ ਗਿਆ। ਇਹ ਤਾਂ ਉਹੀ ਤੀ ਰੋਟੀਆਂ ਪਕਾ ਕੇ ਰਾਜੀ, ਹੁਣ ਇਹਨੂੰ ਬਹਾਨਾ ਹੋ ਗਿਆ ਵੀ ਮੇਰੇ ਨਾਲ ਲੜ ਪਏ।
ਧੰਨ ਹੈ ਬਾਈ, ਕਿਵੇਂ ਕੱਢਦਾ ਉਹ, ਧੰਨ ਹੈ।
ਵੇ ਉਹਦੇ ਮੂਹਰੇ ਤਾਂ ਨਾ ਤਾਂ ਇਹ ਭਣੋ ਬੋਲੇ ਤੇ ਨਾ ਉਹ ਕੰਜਰ ਮਿਚ ਕਮੂਣਾ ਜਾਂ ਇਹਨੂੰ ਭੋਰਾ ਨਹੀਂ ਕੁਛ ਕਹਿੰਦਾ ਹੈਗਾ, ਸਿਰ ਤੇ ਤਾਂ ਉਸੇ ਨੇ ਚਾੜੀ ਇਹ, ਆਪਾਂ ਨੂੰ ਹੀ ਲੋਟ ਕਰਨੀ ਪਊ ਇਹ।
ਮਿਚ ਕਮੂਣਾ ਹੀ ਆ, ਤਾਂ ਹੀ ਬਚਤ ਰਹਿ ਗਈ, ਮਿਚ ਕਮੂਣ ਹੀ ਰਹਿ ਗਿਆ ਉਹ। ਜੇ ਕਿਤੇ ਕੋਈ ਵਧੀਆ ਹੁੰਦਾ ਨਾ, ਮੈਨੂੰ ਐ ਲੱਗਦਾ ਵੀ ਨੌਕਰੀ ਤੋਂ ਹਟਾਊਗੀ ਉਹਨੂੰ, ਹਟਾਊ ਤੇਰੇ ਸਾਹਮਣੇ ਆ।
ਬਈ ਜਾ ਬੇ, ਬਈ ਜਾ ਬੇ, ਵੇਖ ਪਾੜਿਆ ਮੂੰਹਾਂ, ਕੋਈ ਤਾਂ ਸ਼ਬਦ ਸੁਭ ਕੱਢ ਦਿਆ ਕਰ ਮੂੰਹ ਚੋਂ, ਜਦੋਂ ਬੋਲੂ ਪੁੱਠੇ ਹੀ ਬੋਲੂ। ਆ ਪੁੱਤੀ ਦਾ ਪਾਹ ਲੱਗ ਗਿਆ।
ਮੇਰੀ ਗੱਲ ਸੁਣ ਲਾ, ਉਹ ਮੇਰੇ ਵਾਲਾ ਬੁੜਾ ਹਰਖਿਆ ਫਿਰਦਾ ਬਾਪ ਮੇਰੇ ਵਾਲਾ ਹੈ, ਰੋਟੀ ਪਾ ਦੇ ਤੂੰ, ਚਾਹੇ ਤੂੰ ਲਹਾ ਚਾਹੇ ਤੂੰ ਲਾ ਕੇ ਦੇ।
ਫੇਰ
ਜੇ ਉਹ ਹਰਖ ਗਿਆ ਨਾ, ਉਹਦਾ ਹਰਖ ਬਹੁਤ ਭੈੜਾ, ਉਹਦਾ ਹਰਖ ਚੜਿਆ ਬਹੁਤ ਮਾੜਾ, ਜਿੱਦਣ ਚੜ ਜਾਂਦਾ ਹਰਖ ਉਹਦੇ ਤੇ ਗੱਲਾਂ ਛੱਡ ਦੇ।
ਦੇਖ ਲੈ ਦੇਖ ਲੈ, ਤੂੰ ਦੱਸੇਗਾ ਮੈਨੂੰ ਹਨਾ, ਤੇਰਾ ਬਾਪ ਆ, ਮੇਰੇ ਤਾਂ ਘਰ ਵਾਲਾ, ਮੈਨੂੰ ਪਤਾ ਵੀ ਉਹਦਾ ਦੁੱਖ ਆਹ ਕਹੇ ਜਾ, ਉਹਦਾ ਗੁੱਸਾ ਕਹੇ ਜਾ ਕਹੇ ਜਾ, ਨਾ ਸਿਆਪਾ ਕਰ ਲਿਆ ਰੇ ਮੇਰੀ ਜਾਨ ਨੂੰ, ਮੈਨੂੰ ਫੇਰ ਰੋਟੀਆਂ ਫੂਕਣੀਆਂ ਪੈਣਗੀਆਂ।
ਹਾਂ, ਮੇਰੀ ਗੱਲ ਸੁਣ ਲਾ, ਇਹਨੂੰ ਕੋਈ ਬਹਾਨਾ ਮਾਰ ਕੇ ਡਬੱਕਰ ਦੇ ਕਿਵੇਂ ਨਾ ਕਿਵੇਂ।
ਤੂੰ ਡੱਕਰ ਦੇ।
ਮੈਂ ਤਾਂ ਡੱਕਰ ਹੀ ਨਹੀਂ ਆਂਦੀ ਭਾਈ, ਜ਼ੋਰ ਨਹੀਂ ਚੱਲਦਾ ਮੇਰਾ। ਹਾਂ,
ਹਾਂ ਫਿਰ ਮੇਰਾ ਕਿੰਨਾ ਕੁ ਜ਼ੋਰ ਚੱਲਦਾ, ਜੇ ਮੇਰਾ ਜ਼ੋਰ ਹੁੰਦਾ ਇਸ ਘਰੇ ਆਉਂਦੀ ਉਹ ਨਾ ਇਹ ਕਾਹਨੂੰ ਇਹਦੇ ਪੈਰ ਪੈਂਦੇ ਇਹ ਜਿਹੇ ਕਲ ਮੂਹੀ ਦੇ ਜਿੱਦੇ ਜਾਈਏ ਨਾ ਪੁੱਤੀ ਨੇ ਸਾਰਾ ਟੱਬਰੀ ਪਤਾ ਨਹੀਂ ਕੀ ਤਾਂ ਕਿਸੇ ਤੋਂ ਕਰਾ ਕੇ ਲਈ ਆ ਕੁਛ, ਕੀ ਇਹਨੇ ਸਾਰਿਆਂ ਦੇ ਸਿਰ 'ਚ ਪਾਇਆ, ਨਾ ਤਾਂ ਕਿਸੇ ਨੂੰ ਬੋਲਣ ਦੇਵੇ ਚੱਜ ਨਾਲ, ਨਾ ਕਿਸੇ ਨੂੰ ਕੰਮ ਕਰਨ ਦੇਵੇ।
ਆਹੋ, ਜਿਹੜੇ ਹਿਸਾਬ ਨਾਲ ਇਹ ਬੋਲਦੀ ਹੈ ਨਾ ਭਾਈ, ਮੇਰੇ ਤਾਂ ਦੌਰਾ ਪੈ ਜਾਂਦਾ।
ਪੈ ਜੇ ਪਰੇ ਸਿਆਪਾ ਮੁੱਕੇ, ਮੈਂ ਤਾਂ ਕਹਿੰਦੀ ਤੇਰਾ ਵੀ ਮੁੱਕੇ ਕੰਜਰ।
ਇਹਦਾ ਗੁਰਦੇ ਫੇਲ ਕਰਕੇ ਜਾਊਗੀ ਸਾਰੇ ਟੱਬਰ ਦੇ, ਨਹੀਂ ਜਾਂਦੀ ਇਹ। ਪਾ ਦੇ ਰੋਟੀ ਬੀਬੀਏ, ਠੀਕ ਆ, ਪਾ ਦੇ। ਹੱਥ ਸੋਚ ਕੇ ਕੰਦਲ ਨੂੰ ਪਾਈ ਨੀ ਗੰਦਲ ਰਬੂ ਵਾਲੇ ਤੂੰ ਓਏ।
ਤੂੰ ਭੁੰਡੀ ਰਹਿ, ਮੈਂ ਤਾਂ ਲਵਾਇਆ ਤਾ।
ਖੜ ਜਾ, ਉਹ ਮੇਰਾ ਧਰਮ ਦਾ ਭਾਈ ਆ ਗਿਆ ਓਏ। ਆਏ ਹਾਏ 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 ਹਾਏ, ਪੂਰੀਆਂ ਲੱਗ ਗਈਆਂ।
ਰੌਣਕਾਂ ਲੱਗ ਗਈਆਂ।
ਇੱਕ ਵਾਰੀ ਹੋਰ ਮਿਲਦਾ ਓਏ, ਸੌ ਰੱਬ ਦੀ ਬਹੁਤ ਦਿਨਾਂ ਬਾਅਦ ਆਇਆ, ਬਹੁਤ ਮਹੀਨੇ ਲੰਘ ਗਏ ਤੇਰੇ ਤਾਂ।
ਪੱਗ ਕਿਵੇਂ
ਪੱਗ ਤਾਂ ਲੱਗਦਾ ਸੁਖਬੀਰ ਬਾਦਲ ਤੂੰ, ਸੁਖਬੀਰ ਬਾਦਲ ਲੱਗਦਾ ਜਮਾ।
ਹੈ? ਜਮਾ ਮੈਂ ਵੀ ਸੋਚਿਆ ਮੈਂ 4 ਦਿਨ ਤਾਂ ਰਲਵੇ ਲਾਇਆ ਈ।
4 ਦਿਨ ਤਾਂ ਲਾਲਾ, ਤੇਰਾ ਘਰ ਆ, ਚਾਹੇ ਮਹੀਨਾ ਰਹੇ ਯਾਰ।
ਆਹਾ ਹਾ, ਇਹ ਬਣੀ ਨਾ ਗੱਲ।
ਹਾਂ, ਆਹ ਕਿੱਟ ਕਿੱਥੋਂ ਲਿਆਂਦੀ ਓਏ?
ਹੋ ਆ ਸ਼ਿਮਲੇ ਤੋਂ, ਆ ਸ਼ਿਮਲੇ ਤੋਂ
ਹੈਂ, ਸ਼ਿਮਲੇ ਕੀ ਕਰਨ ਵਾਗੇ? ਹਨੀਮੂਨ ਤੇ ਗਈ ਆ।
ਨਾ ਬਸ ਉਹ ਬੱਗਾ ਸੀ ਮੈਂ ਤਾਂ ਐਂ ਬਸ, ਫਿਰ ਮੇਰਾ ਚੱਲੀ ਜਾਂਦਾ।
ਖਾਸਾ ਘੁੰਮਦਾ ਹਨਾ,
ਇਹ ਤਾਂ ਮੇਰਾ ਸਰਕਲ, ਉੱਪਰਲੀਆਂ ਗੱਲਾਂ ਨੇ ਮੇਰੀਆਂ।
ਉਤਲੇ ਲੈਵਲ ਦੀ ਗੱਲਬਾਤ ਆ।
ਹਾਂ, ਮਾਮਾ ਕ ਤੋੜ ਗਿਆ।
ਹੈ, ਮਾਮਾ ਦਾ ਖੇਤ ਗਿਆ ਹੋਇਆਗਾ, ਮੈਂ ਉਹਦੀ ਰੋਟੀ ਲੈ ਕੇ ਜਾਣਾ, ਬੰਦੇ ਲੱਗਣਗੇ। ਆਇਆ ਸਰੋਂ ਵੱਢ ਵੱਢਦੇ ਆ, ਖੇਤ ਚੱਲਦੇ ਆ।
ਨਹੀਂ ਨਹੀਂ, ਮੈਂ ਪਹਿਲਾਂ ਮਾਮੀ ਨੂੰ ਮਿਲ ਕੇ ਜਾਊਂਗਾ।
ਮਾਮੀ ਦਾ ਕੀ ਕਰੇਗਾ ਤੂੰ? ਸਰੋਂ ਵੱਢਦੇ ਨਾਲੇ ਲੈ ਚਲਾ। ਆਹ
ਸਰੋਂ ਵੱਢਣੀ ਹੈ ਹੁਣ, ਆਣ ਸਾਰੀ ਵਢਾਉਂਗੇ।
ਹਾਂ, ਉਹ ਫਿਰ ਕੀ ਹੁੰਦਾ, ਪਾਣੀ ਤੈਨੂੰ ਉੱਥੇ ਹੀ ਪਿਲਾ ਦਾਂਗੇ ਅਸੀਂ।
ਖਵਾ ਪਿਆ ਤਾਂ ਦਿਓ ਕੁਛ।
ਖਵਾਉਣ ਪਿਲਾਉਣ ਨੂੰ ਕੋਈ ਨਹੀਂ, ਤੂੰ ਘਰ ਦਾ ਬੰਦਾਗਾ। ਭੂਆ ਵਾਲੇ ਮੁੰਡੇ ਨੂੰ ਕੌਣ ਖਵਾਉਂਦਾ ਹੁੰਦਾ? ਹੁਣ ਤੱਕ ਤੈਨੂੰ ਖਵਾਈ ਆਗਾ, ਘਰੋਂ ਢੋਲ ਚੋਂ ਕਣਕ ਚੋਰੀ ਲੈ ਜਾਂਦੀ ਗੇ ਚੱਕ ਕੇ ਦੋਨੇ।
ਚੱਲ ਹੁਣ ਉਹ ਗੱਲਾਂ ਕਾਹਨੂੰ ਕਰਦਾ, ਉਹ ਗਲੀ ਚ ਸੁਣਾਈ।
ਚੱਲ ਫਿਰ ਐਂ ਕਰ, ਫਿਰ ਬੈਗ ਜਿਆਦਾ ਰੱਖੇ ਦਿੰਨੇ ਹਨਾ।
ਹਾਂ, ਮੈਂ ਮਾਮੀ ਨੂੰ 2 ਮਿੰਟ ਮਿਲਣਾ, 2 ਮਿੰਟ ਮਿਲਣਾ,
ਹੈਂ, ਆਹੋ, ਮਾਮੀ ਬਿਨਾਂ ਨਹੀਂ ਸਰਦਾ ਤੇਰਾ।
ਮੈਂ ਗੋਡੇ ਹੱਥ ਲਾ ਕੇ ਆਉਂਗਾ।
ਚੱਲ ਚੱਲੀਏ।
ਹਾਂ,
ਐ ਸਾਲੇ ਨੇ ਹੱਥ ਵਿਚਾਲੀਓ ਮੋੜਤਾ। ਚੱਲ ਚੱਲ ਚੱਲ, ਆ ਲੱਗ ਰਹੀ ਬੀਬੀ ਦਾ।
ਅੱਛਾ ਮਾਮੀ, ਸਤਿ ਸ੍ਰੀ ਅਕਾਲ ਮਾਮੀ।
ਹਾਂ, ਲੈ ਟੇਕ ਲਾ ਮੱਥਾ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਠੀਕ ਹੈ ਮਾਮੀ?
ਹਾਂ ਹਾਂ, ਠੀਕ ਆ ਪੁੱਤ, ਠੀਕ ਆ।
ਹਾਂ,
ਬਾਲਾ ਪਿਆਰ ਚੰਗਾ ਨਹੀਂ ਹੁੰਦਾ, ਮਾੜਾ ਦੂਰ ਰਹਿ।
ਕਾਹਤੇ ਆਏ, ਬੱਸ ਤੇ ਆਏ?
ਬੱਸ ਤੇ ਆਇਆ ਮਾਮੀ।
ਅੱਛਾ ਅੱਛਾ, ਮੈਂ ਕਿਤੇ ਗੱਡੀ 'ਚ ਲਈ ਤੇ ਪਿੱਛੇ ਤੁਸੀਂ, ਮੈਂ ਕਿਤੇ ਗੱਡੀ ਤੇ ਆਏ।
ਹਾਂ
ਹੋਰ ਕਿਹੜਾ ਹੇਠ ਨੇ ਉਹ ਟੈਕਸੀ ਸਟੈਂਡ 'ਚ ਟਪੇਰਾ ਪਾਈਆਂ ਹੋਈਆਂ ਨੇ।
ਮਾਮੀ, ਉਹ ਤਾਂ ਕਿਸ਼ਤਾਂ ਨਹੀਂ ਭਰੀਆਂ, ਉਹ ਫਿਰ ਲੈ ਕੇ ਚੱਕ ਕੇ।
ਚਲੋ ਉਹ ਤਾਂ ਕੋਈ ਨਹੀਂ, ਜਿੱਦੇ ਲਈ ਤੇ ਤੁਸੀਂ ਨੇ ਉਹ ਤਾਂ ਮੈਨੂੰ ਉਦੋਂ ਹੀ ਪਤਾ ਲੱਗ ਗਿਆ ਤੀ। ਆ ਕੀ ਲੈ ਰਿਹਾ ਵਿਚੋਲੇ ਚ?
ਇਹ ਤਾਂ ਮਾਮੀ ਟੂਮਾ ਟਾਮਾ ਨਹੀਂ ਮੇਰੀਆਂ।
ਸਮਾਨ ਹੈ।
ਹਾਂ
ਮੈਨੂੰ ਤਾਂ ਐਂ ਦੀ ਮੈਂ ਕਿਤੇ ਸੇਬ ਕੇਲੇ ਲੈ ਕੇ ਆਇਆ, ਰੁੜ ਜਾਣੇ।
ਹਾਂ,
ਜੇ ਤਾਂ ਤੇਰੀ ਉਹ ਆਉਂਦੀ ਹੈਗੀ, ਮਾਂ ਆਉਂਦੀ ਹੈ, ਉਹ ਖਾਲੀ ਹੱਥ ਆ ਜਾਂਦੀ ਹੈ, ਤੂੰ ਆਉਣਾ ਤੂੰ ਖਾਲੀ ਹੱਥ ਆ ਜਾਣਾ।
ਆਪਣੇ ਤਾਂ ਇਹ ਆਉਂਦੀ ਨਹੀਂ, ਆਪਣੇ ਤਾਂ ਇਹਨਾਂ ਨੇ ਸ਼ੁਕਰ ਜੇ ਕਿਤੇ ਦੂਜੇ ਮਾਮੇ ਕੇ ਜਾਣੇ।
ਲੈ ਲੈ ਮਾਮੀ, ਆ ਬੈਗ ਨੂੰ ਨਾ ਖੋਲੀ, ਇਸਕੇ ਵਿੱਚ ਤੂੰ ਨਾ ਯਾ ਨਹੀਂ ਪਤਾ ਸੰਦ ਸੱਪੇ ਨਿਕਲ ਜੇ ਕੋਈ।
ਸੰਦ ਸੱਪੇ ਨੂੰ
ਸੰਦ ਸੱਪੇ ਨਿਕਲेंगे ਜਦੋਂ ਦੇਖੀ ਜਾਊਗੀ। ਆ ਜਾ, ਚਾਹ ਬਣਾਉਣੀ ਆ।
ਚਾ ਓਏ ਯਾਰ ਬਾਅਦ ਚ ਪੀ ਲਈ ਯਾਰ ਭਾਈ ਬਣ ਕੇ ਯਾਰ, ਮੇਰਾ ਪਾਪਾ ਭੁੱਖਾ ਮਰਨ ਲੱਗ ਰਹੇਗਾ, ਨਾਲੇ ਆਪਣੇ ਖੇਤ ਸਰੋਂ ਵੱਢਣੀ ਆ।
ਚਾਹ ਪੀ ਲੂੰ ਮੈਂ?
ਚੱਲ
ਚੱਲ ਮਾਮੀ, ਮਾਮੀ ਸਰੋਂ ਵਢਾ ਕੇ ਆਵਾਂ ਫਿਰ ਮੈਂ ਲਾ ਕੇ।
ਹਾਂ ਚੱਲ ਠੀਕ ਹੈ, ਚੰਗਾ।
ਹਾਂ, ਰੋਟੀ ਪਰ ਕੇ ਮੈਂ।
ਓਏ ਬਾਅਦ ਚ ਪੀ ਲਈ। ਹਾਂ, ਰੋਟੀ ਹੈਗੀ ਆ ਪਾਣੀ ਤੈਨੂੰ ਉੱਥੋਂ ਵਾਟਰ ਕੂਲਰ ਤੋਂ ਠੰਡਾ ਪਾਣੀ ਪਿਲਾਉਂਗਾ, ਸਰਪੰਚ ਨੇ ਲਵਾਈ ਆਪਣੇ ਵਾਲੇ ਨੇ।
ਚੱਲ ਆ ਜਾ ਫਿਰ ਖੇਤੇ ਚੱਲੀਏ।
ਚੱਲ ਕੋਈ ਨਾ, ਫਿਰ ਲਵਾਤਾ ਹੋਣਾ, ਫਿਰ ਕੀ ਕੋਈ ਬਾਹਲਾ ਵੱਡਾ ਕੰਮ ਕਰਤਾ ਉਹਨੇ, ਠੰਡਾ ਪਾਣੀ ਵਾਲਾ ਠੰਡੇ ਵਾਲਾ ਹੀ ਲਵਾਇਆ ਹੋਣਾ ਕਿਤੇ, ਫਿਰ ਚੱਲੇ ਹੀ ਨਾ ਮਗਰੋਂ।
ਹਾਂ, ਜ਼ਿੰਦਗੀ 'ਚ ਪਹਿਲਾਂ ਚੰਗਾ ਕੰਮ ਕਰਿਆ ਉਹਨੇ ਕੋਈ।
ਤੇ ਚੱਲ ਕੋਈ ਨਾ, ਕਿਸੇ ਨਾ ਕਿਸੇ ਨੂੰ ਦੇਖ ਕੇ ਪਤਾ ਲੱਗ ਗਿਆ ਹੋਣਾ ਵੀ ਇਹਦਾ ਵੀ ਜ਼ਰੂਰੀ ਹੈਗਾ ਕੰਮ ਕਰਨਾ।
ਮਾਮਾ ਵੀ ਖੇਤ ਮੈਂ ਹੈ।
ਖੇਤ 'ਚ ਆ। ਮੈਂ ਤਾਂ ਅੱਧ ਵਿਚਾਲੋਂ ਮੋੜਤਾ, ਮੈਨੂੰ ਐਂ ਲੱਗਦਾ ਹੈਗਾ ਕਿਤੇ ਇਹ ਰੋਟੀ ਦੇ ਬੁਰਕੀਆਂ ਪੁੱਠੀਆਂ ਨਾ ਆ ਜਾਣ, ਜਿਹੜੇ ਹਿਸਾਬ ਨਾਲ ਇਹਨੇ ਮੈਨੂੰ ਇੱਥੋਂ ਬਾਜ ਮਾਰ
ਬੰਦੇ ਕਿੰਨੇ ਲੈ ਗਏ ਹੋ?
ਫਿਰ ਉਰੇ ਖੜੇ ਕੀ ਕਰਦੇ ਹੋ, ਲੰਘ ਜਾਓ ਹੁਣ।
ਲਈ। ਹਾਂ, ਬਾਜ ਆ ਸਮਾਨ ਸਾਂਭਦੀ ਇਹਦਾ।
ਸਾਂਭ ਦੂੰਗੀ, ਐਂ ਧਰ ਦੂੰਗੀ ਸਮਾਨ ਚ ਤਾਂ
ਹਾਂ, ਇਹ ਛਿਮਲੇ ਛੁਮਲੇ ਜਾਂਦਾ, ਇਹ ਨਹੀਂ ਪਤਾ ਕੀ ਪਰਖਿਆ ਹੋਵੇ ਚ।
ਪਤੀ ਆ ਕਿਹੜੀਆਂ ਮੋਹਰਾਂ ਲੈ ਰਹੇ, ਇਹ ਕੱਪੜੇ ਹੋਣੇ ਦੋ ਚਾਰ ਸੂਟ ਸੜੇ ਹੋਏ।
ਚੱਲ ਵਗ ਜਾਣੇ ਆ, ਚੱਲ ਓਏ।
ਤਾਂ ਮੈਂ ਵੀ ਯਾਰ ਬੁੰਡੀ ਚੰਗੇ ਬੰਦੇ ਨੇ, ਮੈਨੂੰ 2 ਘੰਟੇ ਆਰਾਮ ਤਾਂ ਕਰ ਲੈਂਦੇ।
ਕਿਉਂ
ਹੁਣੇ ਖੇਤ ਚ ਲਿਆਇਆ, ਹੁਣ ਕਹਿੰਦਾ ਹੈਂ।
ਰਾਮ ਨੂੰ ਮੱਕੀ ਗੁੱਡ ਕੇ ਆਈਗਾ, ਮੱਕੀ ਗੁੱਡ ਕੇ ਆਈਗਾ।
ਉਹ ਮੈਂ ਕੰਮਾਂ ਕਰਨ ਵਾਲਾ ਬੰਦਾ ਮੈਂ,
ਆਹੋ ਕੰਮਾਂ ਕਰਨ ਦਾ ਤੈਨੇ ਹਿੱਸਾ ਪਾਇਆ ਹੋਣਾ ਬਾਨੀ ਨਾਲ ਹਨਾ।
ਉਹ ਮੇਰੇ ਬਿਜ਼ਨਸ ਚੱਲਦੇ ਨੇ।
ਆਹੋ ਬਿਜ਼ਨਸ ਚੱਲਦੇ ਨੇ। ਮੇਰਾ ਸਾਲਾ 10ਵੀਂ ਚ ਹੋ ਕੇ ਫੇਲ, ਇੰਗਲਿਸ਼ ਬੋਲੀ ਜਾਂਦਾ ਉਰੇ, ਅੰਗਰੇਜ਼ੀ ਅੰਗਰੂਜੀ ਨਹੀਂ ਚੱਲਦੀ। ਆਓ ਲੱਗ ਰਿਹਾ ਮੈਨੂੰ ਲੱਗਦਾ ਪਾਪਾ ਤੇ ਬੱਬੂ, ਆਓ ਗਮਾਂਡੀਆਂ ਵਾਲਾ ਬੱਬੂ ਲੱਗ ਰਿਹਾ ਨਾਲ।
ਕੁੰਡੀ ਮਾਰ ਉਹ ਲੱਗ ਰਿਹਾ ਉਹ ਮਾਮਾ ਮੇਰੇ ਵਾਲਾ ਤੁਰਿਆ। ਬੱਬੂ ਕੇ ਰੱਖ ਦੀ ਚੇਪੀ ਹੋ ਗਈ ਅਰ ਨਾ ਕੰਮ ਕਰਾਵੇ ਬੱਬੂ ਨਾਲ।
ਹੈਂ ਪੰਪ ਦਿੱਤੇ ਹੁਣੇ ਸਟੀਲੀ ਪੂਰੇ ਹਨਾ।
ਹਾਂ ਹਾਂ, ਇੱਕ ਬਾਤ ਸੁਣ ਲੈ ਭਈਓ ਮੇਰੀ, ਮੈਂ ਬੱਬੂ ਬੱਬੂ ਕਹਿ ਕੇ ਨਹੀਂ ਕੰਮ ਕਰਾ ਕਰਦਾ ਕਿਤੇ, ਮੈਂ ਤਾਰੇ ਕਰਾ ਦੂੰਗਾ ਮੈਂ।
ਹਾਂ ਉਹ ਕਰਵਾ ਦੀ ਕੋਈ ਨਹੀਂ, ਬੈ ਕੇ ਬੈਠੇ ਹੀ ਤੂੰ ਕੰਮ ਵਾਲਾ ਤਾਂ ਮੈਨੂੰ ਦੀਂਦਾ ਤੂੰ ਕਹੇ ਜਾਂਗਾ।
ਹਾਂ ਹਾਂ, ਨਾਲੇ ਇੱਕ ਕੰਮ ਉਹ ਕਰ ਦੇ, 2 ਕਾਰਡ ਬੁੱਕੀ ਕੇ ਲਵਾ ਦੇ।
ਹਾਂ ਮੇਰਾ ਸਾਲਿਆ ਕਿਉਂ ਰੌਲਾ ਪਾਉਣਾ, ਚਾਚਾ ਤੁਰੇ ਆਉਂਦਾ ਪਿੱਛੇ।
ਬੁੱਕੀ ਦਾ ਤੁਸੀਂ ਭੇਜ ਦਿਓ, ਸਾਰੇ ਤਾਂ ਪਿੰਡ ਨੂੰ ਪਤਾ ਏਰੀਏ ਨੂੰ।
ਓਏ ਬਾਈ ਚੁੱਪ ਕਰ ਜਾ ਵੀਰ, ਚੁੱਪ ਕਰ ਜਾ, ਕਿਉਂ ਉਰੇ ਕਲੇਸ਼ ਪਵਾਏਂਗਾ ਉਰੇ? ਚਾਚਾ ਤੁਰੇ ਆਉਂਦਾ ਮੇਰੇ ਵਾਲਾ ਮਗਰ, ਥਾਣੇ 'ਚ ਨਾਂ ਰੱਖੇਗਾ ਨਾਲੇ ਹੋਰ।
ਨੌ ਨੌ ਰੱਖਿਆ ਥਾਣੇ ਚ। ਹਾਂ ਹਾਂ, ਸਾਰਾ ਏਰੀਆ ਲੁੱਟ ਕੇ ਖਾ ਗਏ ਤੁਸੀਂ।
ਚੱਲ ਚੱਲੀਏ ਲੈ ਆ ਜਾ। ਅਰੇ ਅਸੀਂ ਕਦੋਂ ਖਾ ਗਏ?
ਕਿੱਧਰ ਫਿਰਦੀ ਹੈ ਜੋੜੀ?
ਐ ਚਾਚਾ ਬਾ ਇੱਧਰੇ ਆ ਗਈ ਚਾਚਾ, ਗੇੜਾ ਕੱਢਣਾ, ਸਰੋਂ ਜੀ ਵੱਢ ਦਿਆਂਗੇ, ਟਾਈਮ
ਉਹ ਜੋੜੀ ਕਿੱਧਰ ਫਿਰਦੀ ਐ? ਠੀਕ ਹੈ, ਵੱਢ ਲੋ ਵੱਢ ਲੋ, ਟਾਈਮ ਹੀ ਐ।
ਠੀਕ ਹੈ ਛੋਟੇ ਮਾਮੇ, ਠੀਕ ਹੈ ਜੀ, ਠੀਕ ਹੈ, ਆ ਜਾਓ।
ਆ, ਮੈਂ ਖਾ ਲਾਂਗੇ, ਕਣਕ ਹੋ ਜੂਗੀ ਵਧੀਆ ਨਾਲੇ। ਚੱਲ ਓਏ
ਬਾਈ ਉਹ ਕੌਣ ਆਉਂਦੇ ਨੇ ਓਏ ਆਪਣੇ ਬੰਦੇ ਦੇ?
ਓਹੋ ਅੱਛਾ, ਉਹ ਭੁੰਡੀ ਨਾਲ ਆਪਣੇ ਨਾਲ ਭਾਣਜਾ ਆਉਂਦਾ ਹੈ। ਹਾਂ ਹਾਂ, ਉਹ ਕੰਜਰ ਕਾਹਨੂੰ ਕਿਤੇ ਖੜਦਾ ਉਹ, ਉਹਦਾ ਮਨ ਉਰੀ ਆ ਕੇ ਲੱਗਦਾ।
ਅੱਛਾ। ਅੱਛਾ ਜੀ। ਅੱਛਾ।
ਹੋਰ ਤੈਨੂੰ ਪਤਾ ਅੱਜ ਕੱਲ੍ਹ ਦੇ ਜਵਾਕ ਨਾਨਕਿਆਂ ਕੰਨੀਆਂ ਉੱਠਦੇ ਨੇ ਜ਼ਿਆਦੇ।
ਅੱਛਾ ਅੱਛਾ।
ਇੱਕ ਆ ਜਵਾਕਾਂ ਵਾਲੇ ਕੈਪਸੂਲ ਜੇ ਉਹ ਖਾਂਦਾ ਇਹ, ਤੇ ਤਾਂ ਕਰਕੇ ਮੇਰੇ ਲਵੇ ਆ ਜਾਂਦਾ ਵੀ ਮਾਮਾ ਬੋਲਦਾ ਤਾਂ ਹੈ ਨਹੀਂ।
ਅੱਛਾ। ਅੱਛਾ।
ਪਾਪੇ ਓਏ
ਆ ਗਿਆ, ਆ ਜਾ।
ਆ ਜਾਓ ਕੋਠੇ ਲੈ, ਰੋਟੀ ਖਾਣੇ ਆਂਗੇ।
ਸਤਿ ਸ੍ਰੀ ਅਕਾਲ ਜੀ
ਉਹ ਤੂੰ ਕੰਜਰਾ, ਤੂੰ ਇਹ ਤੜਕੀ ਹੈ।
ਮਾਮਾ, ਸਤਿ ਸ੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ, ਹੋਰ ਠੀਕ
ਉਹ
ਸਤਿ ਸ੍ਰੀ ਅਕਾਲ ਜੀ।
ਹੈ? ਸਤਿ ਸ੍ਰੀ ਅਕਾਲ।
ਮਾਮਾ ਲੱਗਦਾ ਉਹ ਵੀ ਤੇਰਾ।
ਅੱਛਾ ਛੋਟੇ ਮਾਮੇ ਸਤਿ ਸ੍ਰੀ ਅਕਾਲ ਲਫੜਾ ਦੇ।
ਉਹ ਕੋਈ ਨਾ ਕੋਈ ਨਾ, ਮੈਂ ਵੱਢ ਲੂੰ, ਤੂੰ ਬਹਿ।
ਨਿਉ ਕਰ ਗੱਲ ਤੈਨੂੰ ਇੱਕ ਹੂੰ, 2 ਕਾਰਡ ਲਵਾ ਭੁੱਕੀ ਕੇ ਜਾਂ ਤੋ।
ਉਹ ਮੈਨੂੰ ਐ ਤਾਂ ਮੈਨੂੰ ਪਤਾ ਤੂੰ ਤਾਂ ਹੀ ਆਉਣਾ ਕੰਜਰਾ, ਮੇਰੇ ਲਵੇ ਭੱਜਿਆ ਵੀ ਮਾਮਾ ਪ੍ਰੋਗਰਾਮ
ਹਾਂ
ਓਏ ਉਧਰ ਚਾਚਾ ਰਹਿ ਗਿਆ, ਚਾਚੇ ਨੂੰ ਬੁਲਾ, ਸਤਿ ਸ੍ਰੀ ਅਕਾਲ।
ਰੱਖਦਾ ਫੁੱਲ।
ਚਾਚਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਓਏ ਤੇਰਾ ਤਾਂ ਮਾਮਾ ਲੱਗਦਾ।
ਮਾਮਾ ਸਤਿ ਸ੍ਰੀ ਅਕਾਲ।
ਓਹੋ ਮਾਮਾ ਲੱਗਦਾ ਤੇਰਾ ਤਾਂ।
ਸਤਿ ਸ੍ਰੀ ਅਕਾਲ ਭਾਣਜਿਆ,
ਅੱਛਾ ਅੱਛਾ,
ਹਾਂ
ਲੇਟ ਹੋ ਗਏ।
ਉਹ ਲੇਟ ਇਹ
ਹੋਰ ਚਾਚਾ ਕਾਹਨੂੰ
ਲੇਟ ਤਾਂ ਜੀ ਨਿਉ ਹੈ, ਮੈਨੂੰ ਵੀ ਕਈ ਜਗ੍ਹਾ ਜਾਣਾ ਪੜੇ ਰਿਸ਼ਤੇਦਾਰੀਆਂ ਮੈਂ।
ਆ ਸੁਖਬੀਰ ਬਾਦਲ ਨਾਲ ਕੁਰਸੀ ਰਹਿੰਦੀ ਐ ਇਹਦੀ।
ਹਾਂ
ਹਾਂ
ਠੀਕ ਹੈ।
ਪਹਿਲਾਂ ਮੈਂ ਮਾਸੀ ਕਿਆ ਨਹੀਂ ਗਿਆ, ਉਹਨਾਂ ਕਾ ਉਹ ਯੂਪੀ ਮੈਂ ਰਹਿ, ਉਹਨਾਂ ਕੀ ਤੋਂ ਕਣਕ ਕੁਣਕ ਵੱਢ ਗਈ।
ਤਾਂ ਕਰਕੇ ਹਾਂ ਉਹਨਾਂ ਵਾਲੀ ਵੱਢ ਕੇ ਨਹੀਂ ਆਇਆ ਤੂੰ, ਅੱਗ ਲਾ ਕੇ ਆਇਆ ਮੇਰਾ ਸਾਲਿਆ, ਹੁਣ ਸਾਡੇ ਵਾਲੀ ਕਣੀ ਹੋ ਰਿਹਾਗਾ।
ਹੁਣ ਫਿਰ ਮੈਂ ਪੰਜਾਬ ਕੰਨੀ ਆ ਗਿਆ।
ਓਏ ਇਹਦਾ ਕਾਹਨੂੰ ਚਿੱਤ ਲੱਗਦਾ, ਤੈਨੂੰ ਪਤਾ ਤਾਂ ਹੈਗਾ ਵੀ ਮਾਮਾ ਪ੍ਰੋਗਰਾਮ ਰੱਖਦਾ, ਉੱਥੇ ਚੱਲੀਏ।
ਹਾਂ ਗੱਲ ਤਾਂ ਸਾਰੀ ਆਇਆ। ਆਇਆ ਪਾਪੇ ਰੋਟੀ ਖਾ ਲੋ।
ਇਹਦਾ ਕੈਪਸੂਲ ਖਾ ਖਾ ਕੇ ਹੱਲਿਆ ਪਿਆ।
ਚਾਚਾ ਆਇਆ ਰੋਟੀ ਖਾ ਲਾ,
ਚਲ ਆ ਜਾ ਛੋਟੇ ਭਾਈ, ਖਾਈਏ ਰੋਟੀ।
ਚਲੋ ਵੀ
ਆਜੋ ਰੋਟੀ ਖਾ ਲੋ।
ਚਲੋ
ਆਇਆ ਚਾਚਾ ਰੋਟੀ।
ਆ ਜਾਓ ਬਈ।
ਹੋਰ
ਚਲੋ ਬਾਈ ਚਲੋ।
ਚਲੋ ਜੀ ਚਲੋ।
ਓਏ ਤੂੰ ਮਾੜਾ
ਬਾ ਇਹਨੂੰ ਅੱਜ ਮੇਰੀ ਗੱਲ ਸੁਣਦਾ, ਅੱਜ ਇਹਦਾ ਸਾਰਾ ਕਰੰਟ ਇੱਧਰ ਹੀ ਕਢਾਵਾਂਗੇ।
ਕੋਈ ਕਰੰਟ ਦਾ ਕਢਾਵਾਂ, ਤੂੰ ਵੀ ਮਾੜਾ ਮੋਟਾ ਸੁਨੇਹਾ ਮਰ ਜਾਂਦਾ ਰੋਟੀ ਲੈ ਕੇ, ਟਾਈਮ ਆ ਰੋਟੀ ਦਾ।
ਬਾਈ ਮੇਰੀ ਗੱਲ ਸੁਣਦਾ, ਘਰ 'ਚ ਕਲੇਸ਼ ਤੇ ਕਲੇਸ਼ ਪੈ ਰਿਹਾਗਾ। ਹੁਣ ਮੇਰੀ ਗੱਲ ਸੁਣਦਾ, ਚਾਚੇ ਹੋਰੀ ਫਿਰਦੇ ਨੇ, ਕਾਹਨੂੰ ਮੈਥੋਂ ਮੂੰਹ ਖਲਾਉਣਾ ਤੂੰ? ਉਹਨਾਂ ਨੇ ਮੇਰੇ ਸਾਲਿਆਂ ਦੀਆਂ ਦੋਏ ਜਣੀਆਂ ਆਪਸ ਵਿੱਚ ਲੜ ਪਾਉਂਦੀਆਂ ਨੇਗੀਆਂ।
ਓਏ ਕੀ ਕਰੇ, ਤੇਰੀ ਮਾਂ ਦੁਖੀ ਹੋਈ ਬੋਲਦੀ ਆ ਓਏ। ਹਾਂ ਸੋਨੂੰ ਕੀ ਪਤਾ, ਉਹ ਸਾਰਾ ਦਿਨ ਕੰਮ ਕਰਦੀ ਐ ਇਹ।
ਉਹ ਕੰਮ ਤਾਂ ਕਰਦੀ ਆ ਮੈਨੂੰ ਪਤਾ। ਹੁਣ ਉਹ ਜਿਹੜੀ ਉਹ ਭਨੋ ਲਿਆ ਰੱਖੀ ਹੈਗੀ, ਗਿੱਠ ਦਾ ਚੱਕ ਰੱਖਿਆ ਫੋਨ ਹੈ, ਫੋਨ ਤੋਂ ਬਾਅਦ ਸਾਰਾ ਦਿਨ ਉਹਤੇ ਰੀਲਾਂ ਪਾਈ ਜਾਂਦੇ। ਮੈਨੂੰ ਐਂ ਲੱਗਦਾ ਪਾਪੇ, ਚੱਲ ਹੁਣ ਕਹਿਣ ਨੂੰ ਤਾਂ ਮੇਰੀ ਭਾਬੀ ਹੈਗੀ, ਢਿੱਡ ਚੱਕਦੇ ਕੱਪੜਾ ਚੱਕਦੇ ਢਿੱਡ ਆਪਦੀ ਨੰਗਾ ਹੁੰਦਾ ਹੈ। ਮੈਨੂੰ ਐਂ ਲੱਗਦਾ ਕਿਤੇ ਊਂ ਹੀ ਨਾ ਨਿਕਲ ਜੇ ਕਿਸੇ ਨਾਲ ਉਹ।
ਓਏ ਕੁੜੀ ਚੋਦ ਦਾ ਸਿੱਧਾ ਬੋਲ ਪਿਆ ਕਰ, ਹੋਰੇ ਮਾਰੀ ਨਾਲ ਭਕਾਈਆਂ ਪੁੱਠੀਆਂ।
ਆਹੋ, ਪਕਾਈਆਂ ਮਾਰਦਾ ਨਾਲੇ ਹੋਰ।
ਤੂੰ ਕੋਈ ਕੰਮ ਦੀ ਗੱਲ ਕਰ ਲਿਆ ਕਰ।
ਹੈ ਮਾਮੇ ਓਏ, ਹੈ ਮਾਮੇ,
ਹਾਂ ਹਾਂ
ਆ ਤੂੰ ਬੋਲ
ਉਹ ਮੇਰੇ ਵਾਲੀ ਛੋਟੀ ਮਾਸੀ ਤੇ ਮਾਸੜ ਤਾਂ ਮਲੰਗੀ ਨੇ ਹਨਾ, ਮਲੰਗੇ ਨੇ ਉਹ ਤਾਂ।
ਹੈ। ਚੱਲ ਐ ਨਹੀਂ ਕਿਹਾ ਕਰਦੇ ਯਾਰ।
ਕੀ ਗੱਲ ਹੋ ਗਈ?
ਮੈਂ ਗਿਆ ਕਣਕ ਵਢਾਣ, ਨਾ ਕੁਛ ਦਿਆ ਕਰਨਾ ਕੁਛ ਹੋਰ ਕਰਿਆ ਕਰਨਾ। ਮਾਸੀ ਤਾਂ ਹਲੇ ਮੇਰਾ ਕਰਦੀ ਸੀ, ਮਾਸੜ ਤਾਂ ਜਮੀ ਮਲੰਗੇ ਐ।
ਓਏ ਤੈਨੂੰ ਤਾਂ ਮਾਮੇ ਵਾਲੀ ਐਸ ਭਾਲਦਾ ਉਰੇ, ਤਾਂ ਹੀ ਮੇਰੇ ਲਈ ਠਾਹ ਭੱਜਿਆ ਨਾ ਕੰਜੇ ਤੇ ਕੈਪਸੂਲ ਖਾ ਖਾ ਕੇ ਦੇਖ ਲੈ ਕਿਵੇਂ ਬੂਥਲੀ ਹੋਈ ਪਈ ਐ।
ਹਾਂ
ਤੂੰ ਮੇਰੇ ਲਵੇ ਕਾਰਡ ਲਾਇਆ ਕਰੀ, ਦਾਣੇ ਤੇ ਰਹਿ ਕਰੀ, ਮਾਮਾ ਭਾਣਜਾ ਖੇਤ ਹੈ।
ਚੱਲ ਕੋਈ ਨਹੀਂ, ਫਿਰ ਹੁਣ ਪੜਦੇ ਕਿਉਂ ਚੱਕਦਾ ਤੇ? ਹਾਂ
ਬਾ ਮਾਮਾ ਫਿਰ ਨਾ ਫਿਕਰ ਕਰ, ਫਿਰ ਤੂੰ ਐ ਕਰ, ਅੱਧ ਲੈ ਲੈ ਠੇਕੇ ਤੇ ਸਾਰੀ।
ਓਏ ਠੇਕੇ ਤੇ ਆਦਾ ਵਾਹਣ ਆਪਣੀ ਐ, ਆਹ ਠੇਕੇ ਤੇ ਲੈਣ ਨੂੰ ਫਿਰਦੇ ਆਪਾਂ।
ਅੱਛਾ ਅੱਛਾ, ਲੈ ਲੈ ਲੈ
ਆ ਸਰੋਂ
ਹਾਂ ਗਾਹਾਂ ਨੂੰ
ਲੈ,
ਆਹੀ ਵਢਾ ਦੀ ਤੂੰ, ਜਿਹੜੀ ਆ ਵੱਢਣ ਵਾਲੀ ਐ, ਆਹੀ ਵਢਾ ਦੀ।
ਉਰੀ ਰਹੂੰ ਮੈਂ 6 ਮਹੀਨੇ।
ਹਾਂ
ਉਹ ਸਾਰਾ ਕੰਮ ਕਰਦਾ ਇਹ ਮੇਰੇ ਸਿਰ ਤੁਹਾਡੇ ਵਰਗਾ ਇਹ ਵਿਹਲਾ।
ਚਲ ਆ ਜਾ, ਆ ਜਾਓ ਚਾਚੇ, ਖਾਣੇ ਰੋਟੀ।
ਚਲੋ ਜੀ।
ਨੀ ਕਾਹਦੀ ਠੀਕ ਆ ਭੈਣੇ, ਜੱਬ ਪੈ ਰਿਹਾ ਮੈਨੂੰ ਤਾਂ। ਕਿਹੜੀ ਲਵ ਮੈਰਿਜ ਕਰਾਈ ਆ, ਮੈਂ ਤਾਂ ਕਸੂਤੀ ਫਸ ਗਈ। ਨੀ ਨਾ ਬੋਲਦਾ ਸਾਰਾ ਟੱਬਰ, ਇੱਕ ਉਹ ਆ ਕਚੁੱਡੂ ਜਾ, ਉਹ ਮੇਰੀ ਗੱਲ ਹੀ ਨਹੀਂ ਸੁਣਦਾ, ਉਹ ਊਈਂ ਨਹੀਂ ਬੋਲਦਾ। ਸੱਸ ਮੇਰੀ ਏਡੀ 12 ਤਾਲੀ ਆ, ਇੰਨਾ ਬੋਲਦੀ ਐ, ਸਾਰਾ ਦਿਨ ਦਿਮਾਗ ਖਾ ਲੈਂਦੀ ਆ।
ਹਾਂ ਹਾਂ, ਮੈਂ ਬੋਲਦੀ ਆ ਹਨਾ, ਤੂੰ ਤਾਂ ਜਮੀ ਨਹੀਂ ਬੋਲਦੀ ਨਾ। ਫੋਨ ਤੇ ਕਿਹਨੂੰ ਬੋਲਦੀ ਐ?
ਮੈਂ ਕਰਦੀ ਆ ਫੋਨ ਤੈਨੂੰ, ਚੰਗਾ।
ਕੌਣ ਹੈ ਫੋਨ ਤੇ?
ਮੈਂ ਤਾਂ ਮੇਰੀ ਸਹੇਲੀ ਆ।
ਮੈਨੂੰ ਕੀ ਪਤਾ ਸਹੇਲੀ ਹੈ ਕਿ ਸਹੇਲਾ ਹੈ? ਜਾਂ ਤਾਂ ਮੇਰੀ ਗੱਲ ਕਰਾ ਅਗਲੀ ਨਾਲ।
ਹਿਸਾਬ ਨਾਲ ਬੋਲ ਮੰਮੀ ਨਾਲ, ਸਹੇਲੇ ਦਾ ਕੀ ਮਤਲਬ ਹੈ?
ਨਹੀਂ ਹੌਲੀ ਬੋਲ ਲੈ ਹੌਲੀ, ਆ ਨਾਲ ਵਾਲੇ ਘਰ ਵਾਲੇ ਇੱਥੇ ਹੀ ਮੰਜਾ ਡਾ ਕੇ ਪੈਂਦੇ ਨੇ ਨਿੰਮ ਥੱਲੇ, ਤੂੰ ਤਾਂ ਤੜਕੀ ਲੱਗੇ ਨੇ ਸਪੀਕਰ ਵਾਂਗੂ ਗੱਜਣਾ।
ਅੱਛਾ ਨਹੀਂ, ਹੁਣ ਮੈਂ ਜਿਹਦਾ ਫੋਨ ਆਇਆ ਕਰੂ ਬਲਾ ਤੇਰੇ ਕੰਨ ਨੂੰ ਲਾਇਆ ਕਰਾਂ ਹੈ? ਕਿਉਂ, ਕੀ ਗੱਲ?
ਨਾ ਤੈਨੂੰ ਫੋਨ ਆਊ ਕਿਹਦਾ? ਮਾਂ ਨਾਲ ਤੂੰ ਨਹੀਂ ਵਰਤਦੀ, ਭੈਣ ਭਾਈ ਨਾਲ ਤੂੰ ਨਹੀਂ ਵਰਤਦੀ, ਚੰਦ ਐਡਾ ਚਾੜ ਕੇ ਹੀ ਆ, ਹਲੇ ਤੇਰੇ ਨਾਲ ਉਹ ਵਰਤਣਗੇ।
ਚੱਲ ਉਹਨਾਂ ਦਾ ਨਹੀਂ ਵਰਤਦੀ, ਮੇਰੀਆਂ ਫਰੈਂਡਾਂ ਤਾਂ ਹੈਗੀਆਂ ਨੇ।
ਹਾਂ, ਜਿਹੀ ਜਿਹੀ ਤੂੰ ਆ ਉਹੋ ਜਿਹੀ ਤੇਰੀਆਂ ਫਰੈਂਡਾਂ ਹੋਣੀਆਂ ਗਾਹਾਂ ਲਾਵਾ ਲੁਤਰੀਆਂ, ਖਬਰਾਂ ਕਿੱਥੇ ਕਿੱਥੇ ਫਿਰਦੀਆਂ ਹੋਣੀਆਂ।
ਵੱਧ ਘੱਟ ਜੇ ਨਾ ਬੋਲਿਆ ਕਰਨ ਵਾਲੇ।
ਮੈਨੂੰ ਲੱਗਦਾ ਤੇਰੀ ਜੀਭ ਤੇ ਮੈਨੂੰ ਤੋਪੇ ਸਵਾਰ ਕੇ ਲਾਉਣੇ ਪੈਣਗੇ ਕਦੇ।
ਲਓ
ਪਾਣੀ ਪੀਣ ਤੋਂ ਵੀ ਤਰਸੇਂਗੀ, ਮੂੰਹ ਹੀ ਚੇਪ ਦੂੰ ਮੂਹਰੋਂ, ਦੇਖ ਲੈ।
ਮੰਮੀ ਬਾਹਲਾ ਬੋਲਦੀ ਆ ਤੂੰ, ਥੱਕਦੀ ਨਹੀਂ ਹੈਗੀ? ਸਾਰਾ ਦਿਨ ਤੇਰਾ ਸਿਰ ਸੁਰ ਨਹੀਂ ਦੁਖਦਾ ਹੈਗਾ?
ਨਾ ਨਾ ਨਾ, ਜਦੋਂ ਤੂੰ ਫੋਨ ਤੇ ਲੱਗ ਕੇ ਨੀ ਥੱਕਦੀ, ਮੈਂ ਤਾਂ ਐਂ ਬੋਲਦੀ ਵੀ ਸਾਡੀਆਂ ਤੇ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ, ਇਸ ਤਾਂ ਤਾਂ ਬੋਲਦੇ ਆ, ਤੇਰੇ ਵਾਂਗੂ ਨਹੀਂ।
ਖੁਰਾਕਾਂ ਖਾ ਕੇ ਹੁਣ ਸਾਡੇ ਤੇ ਕੱਢਣੀਆਂ ਨੇ ਸਾਡਾ ਦਿਮਾਗ ਖਾ ਕੇ।
ਹਾਂ, ਦਿਮਾਗ ਖਾਣੀ ਤੇਰੇ ਬੇਲੀ ਤੇ ਦਿਮਾਗ ਹੋਵੇ ਜਿਹੇ ਚੱਜ ਕਰੇਗਾ ਨੂੰ ਆਈਏ ਦਿਮਾਗ ਵਾਲੀ।
ਚੱਲ ਚੰਗਾ, ਬਾਹਲਾ ਨਾ ਬੋਲ। ਐਂ ਕਰ, ਮੇਰੀ ਗੱਲ ਸੁਣ ਮੰਮੀ, ਚਾਹ ਬਣਾ ਲੈ, ਨਾਲੇ ਮੈਂ ਪੀ ਲੂੰਗੀ।
ਲਿਆਉਣੀ ਆ ਦੁੱਧ 'ਚ ਪੱਤੀ ਪਾ ਕੇ, ਚੰਗਾ ਪੀ ਲਈ ਮੇਰੇ ਇਸ ਮਾਰ ਕੇ। ਹੋਰ ਕੋਈ ਫਰਮਾਇਸ਼ ਹੋਵੇ ਉਹ ਵੀ ਦੱਸ ਦੇ, ਲਿਆ ਦਿੰਨੀ ਆ।
ਨਾਗ ਵਾਂਗੂ ਨਾ ਫੂੰ ਫੂੰ ਕਰਦੀ ਫਿਰਦੀ ਆ, ਇੱਕ ਵਾਰੀ ਨਹੀਂ ਪਿਆਰ ਨਾਲ ਬੋਲਦੀ ਹੈਗੀ।
ਦੇਖ ਲੈ ਦੇਖ ਲੈ, ਫਿਰ ਨਾਗ ਦਾ ਮੂੰਹ ਮਾਈ ਘੁੱਟੂ ਸਮਾਰ ਕੇ ਕਦੇ ਫੇਰ ਲੱਗੂ ਪਤਾ, ਫੇਰ ਚੱਕੀ ਫੜ ਮੇਰੇ ਕਨੀ।
ਫਿਰ ਕਹਿੰਦੀ ਆ ਮੈਨੂੰ ਪਿਆਰ ਨਾਲ ਨਹੀਂ ਬੋਲਦੀ। ਜੇ ਹੁਣ ਪਿਆਰ ਨਾਲ ਕਿਹਾ ਵੀ ਭਾਈ ਦੋ ਘੁੱਟਾਂ ਚਾਹ ਬਣਾ ਲੈ, ਨਾਲੇ ਤੂੰ ਪੀ ਲੈ ਨਾਲੇ ਮੈਂ ਪੀ ਲੂੰ।
ਨਾ ਤੇਰੇ ਹੱਥ 'ਚ ਕਾਕਾ ਫੜਿਆ ਹੋਇਆ ਵੀ ਸੁੱਤਾ ਉੱਠ ਖੜੂਗਾ, ਤੂੰ ਨਹੀਂ ਚਾਹ ਬਣਾ ਸਕਦੀ?
ਤੂੰ ਨਹੀਂ ਹਟਦੀ ਬਈ ਕਿਤੇ ਤੋਂ। ਚੰਗਾ ਕਰ ਲੈ ਆਪੇ ਸਿਆਪਾ।
ਹਾਂ ਤੇਰੀਆਂ ਕਤਿੱਤਾਂ ਦੇਖ ਲੈ, ਜੇ ਇਹ ਜੀ ਤੀ ਤਾਂ ਹੀ ਤਾਂ ਅਗਲੇ ਨੇ ਨੀ ਮੂੰਹ ਲਾਇਆ ਵੀ ਪਰੇ ਰਾਂਦ ਕੱਟੀ ਨਾ ਭੋਰਾ ਕੇ ਲੱਗਿਆ ਕੁਛ, ਇੱਥੇ ਆ ਕੇ ਚੱਕ ਕੇ ਮੂੰਹ ਇੱਥੇ ਆ ਗਈ।
ਹਾਂ,
ਬੇੜਾ ਤਾਂ ਮੇਰੇ ਆਏ ਦਾ ਬੈਠਿਆ ਭੌਂਦੂ ਜੀ ਦਾ, ਨਪੁੱਤੇ ਨੂੰ ਆਏ ਨੀ ਸ਼ਰਮ ਆਈ।
ਆ ਬਣਾ ਲਈ ਚੰਗਾ ਚਾਹ।
ਆ ਜਾ ਆ ਜਾ, ਦਿੰਨੀ ਆ ਪਾ ਕੇ ਕੱਪ 'ਚ, ਬਣਾ ਦੇ ਇਹਨੂੰ ਚਾਹ। ਵੀ ਤੂੰ ਐਂ ਤਾਂ ਦੇਖ ਲੈ, ਕੋਈ ਅੱਗਾ ਪਿੱਛਾ ਦੇਖ ਲੈ ਇਹਦਾ ਕੀ ਇਹਦਾ ਖਾਨਦਾਨ ਹੈ। ਜਿਹੇ ਜਿਹੇ ਮਾਂ-ਬਾਪ ਹੁੰਦੇ ਨੇ ਨਾ ਜਵਾਕਾਂ ਨੂੰ ਉਹੀ ਸੰਸਕਾਰ ਹੁੰਦੇ ਨੇਗੇ। ਇਹੇ ਜੀ ਹੋਣਾ ਕੰਜਰੀ ਦਾ ਲੁੰਗ ਲਾਣਾ ਮਗਰਲਾ। ਬਣਾ ਦੇ ਚਾਹ, ਕੋਈ ਨਾ ਪੀ ਲਈ ਮੇਰੇ ਵਾਲੀ, ਬਣਾਉਂਗੀ ਤੈਨੂੰ।
ਲੈ ਬਈ ਰੋਟੀ ਤਾਂ ਸਕਦੇ ਕਰਨਾ ਡੱਬਾ ਬੰਦ।
ਦੇਖ ਲੈਂਦੇ ਅਮਰੂਦ।
ਉਹ ਰੋਟੀ ਦਾ ਸੱਕ ਲਈ ਲੈ ਬੱਬੂ, ਮੈਂ ਕਰ ਦੇਣਾ ਬਾਈ ਡੱਬਾ ਦਾ ਬੰਦ।
ਅੱਛਾ ਜੀ।
ਉਹ ਜਵਾਕ ਜੇ ਕੰਜਰ ਇੱਧਰ ਕੀ ਕਰੀ ਜਾਂਦੇ ਨੇ?
ਪਤਾ ਨਹੀਂ।
ਉਹ ਪੁੰਡੀ ਓਏ,
ਹਾਂ ਬਾਪੇ, ਅਮਰੂਦ ਦੇਖਦੇ ਹੀਗੇ।
ਕੀ ਕਰ ਰਹੇ ਹੋ ਤੁਸੀਂ ਇੱਧਰ? ਅਮਰੂਦ ਇਹ ਟਾਈਮ ਕਿੱਥੇ ਅਮਰੂਦ ਲੱਭਣਗੇ ਤੈਨੂੰ? ਹੈ
ਕਾਹਨੂੰ ਇਹ ਟਿਕਣੇ ਨੂੰ ਮੈਂ ਕਿਹਾ ਸੀ, ਮੈਂ ਕਿਹਾ ਉਰੇ ਕਿਹੜੇ 12 ਵਾਸੀ ਲੱਗੇ ਹੋਏ ਨੇ।
ਉਹ ਇਹਦੇ ਅੰਦਰ ਕਿਹੜੀ ਭਣੋ ਕੈਪਸੂਲ ਗਏ ਨੇ, ਉਹੀ ਟਿਕਣ ਦਿੰਦੇ।
ਕਾਹਨੂੰ ਖਾਂਦਾ ਕੁਛ ਯਾਰ, ਤੁਸੀਂ ਐਂ ਨਾ ਬਦਨਾਮ ਕਰੋ ਮੇਰੇ ਯਾਰ ਨੂੰ।
ਲੈ ਭਾਂਡੇ ਲੈ ਜਾਓ ਚੱਕ ਕੇ, ਰੋਟੀ ਇਹਨੇ ਛਕ ਲਈ।
ਖਾ ਲਈ ਰੋਟੀ? ਚਾਚਾ ਨਾ ਭੁੱਖਾ ਨਾ ਰਹਿ ਚਾਚੇ।
ਨਾ ਫੁੱਲਾਂ ਜਮਾ ਫੁੱਲ ਹੋ ਗਈ।
ਓਏ ਸਵੇਰ ਦੇ ਮੇਰੇ ਨਾਲ ਸਰੋਂ ਬਣਾਉਣ ਲੱਗ ਰਹੇ ਨੇ, ਇਹ ਭੁੱਖਾ ਥੋੜੀ ਛੱਡੂ ਇਹਨਾਂ ਨੂੰ।
ਹਾਂ ਹੈ ਮੇਰਾ ਸਾਲਾ ਉਹ ਕੌਣ ਵੱਢੂਗਾ ਹਲੇ ਸਾਲਾ, ਤੂੰ ਸਰ 4 ਕਿੱਲੇ ਕਹਿੰਦੇ ਠੇਕੇ ਲੈ ਲਾ।
ਲੈ ਫਿਰ ਤਾਂ ਮੈਂ ਆ ਜਾਊ, ਮੈਂ ਘਰੇ ਜਾਊਂ, ਮੈਂ ਘਰੇ ਜਾਣਾ।
ਸਾਰਾ ਕੰਮ ਕਰਨ ਵਾਲਾ ਪਿਆ ਮੱਲਾ, ਹੁਣ ਤੇਰੇ ਸਾਰੀ ਕਰਾਂਗੇ ਆਪਾਂ,
ਉਰੀ ਰਹਿ, ਕੱਪੜੇ ਲੈ
ਹਾਂ
ਠੀਕ ਹੈ?
ਬਦਲ,
ਉਰੀ ਰਹਿ ਹੁਣ ਤੂੰ, ਕੱਪੜੇ ਜਿਹਾ ਬਦਲ ਕੇ ਤੂੰ ਉਹ ਆਡਾਂ ਜਾਂ ਦੋ ਰਹਿੰਦੀਆਂ, ਅਸੀਂ ਫੜਦੇ ਆਂ ਬੱਬੂ ਤੇ ਦੋਏ ਹੈ। ਤੂੰ ਆਹ ਭਰੀਆਂ ਪਾ ਕੇ ਚੱਲ ਇੱਧਰ ਡੇਗਦੀ ਤੂੰ।
ਚੱਲ ਆਪਾਂ ਭਰੀਆਂ ਪਾਈਏ। ਹਾਂ
ਮੈਂ ਕਹਿੰਦਾ ਸੀ ਪਾਪੇ ਮਾੜਾ ਫਿਰ ਆ ਭਾਂਡੇ ਦਾ ਫੜਾਈਏ, ਧੋ ਦੇਣਗੇ ਘਰੇ।
ਉਹ ਭਾਂਡੇ ਧੋਣ ਨੂੰ ਕੋਈ 10 ਮਿੰਟ ਲਵਾ ਜਾਣਾ, ਤੂੰ ਤਾਂ ਉਰੇ ਖੜਨਾ ਤੈਨੂੰ ਤਾਂ ਔਖਾ ਹੋ ਜਾਂਦਾ ਖੇਤ,
ਕਾਹਨੂੰ ਦੇਖ ਲੈ ਫਿਰ ਹੁਣ ਜੇ ਸਰਦਾ।
ਕਿਹੜਾ ਫਿਰਨਾ ਤਾਂ ਗਲੀਆਂ 'ਚ ਗੇੜੇ ਦੇਣੇ ਨੇ।
ਉਹ ਕਾਹਨੂੰ ਦੇਣੇ ਨੇ ਗਲੀਆਂ 'ਚ ਗੇੜੇ। ਦੇਖ ਲੈ ਚਾਚੇ ਯਾਰ ਕਿਵੇਂ ਬੋਲਦਾ ਯਾਰ ਮੈਨੂੰ।
ਜੇ ਤੇਲ ਪਾਉਂਗੇ ਫੇਰ ਹੀ ਚੱਲੂ ਗੱਡੀ,
ਹਾਂ
ਓਏ ਤੇਲ ਤਾਂ ਤੇਰੇ ਫੂਕਾਂ ਏ ਕੰਜਰਾ, ਕਦੋਂ ਤੂੰ ਮੇਰੇ ਲਈ ਆਸ ਕਰਕੇ ਆਇਆ, ਤੈਨੂੰ ਖਵਾਉਂਗੀ ਸਾਰਾ ਕੁਛ।
ਹਾਂ, ਇੰਜਣੇ ਮਰਿਆ ਪਿਆ, ਇੰਜਣੇ ਮਰਿਆ ਪਿਆ, ਕੀ
ਫਿਰ ਜ਼ਿਆਦਾ ਕਰਦੇ।
ਧਰਤੀ ਚਾਹ ਪਾਤੇ ਡੋਡੇ ਵਿੱਚ, 2 ਮਿੰਟ
ਕਰੀਏ?
ਓਏ ਸਾਰਾ ਆ ਤੇਰੇ ਮਾਮੇ ਨੂੰ ਸਾਰਾ ਪਤਾ ਇਹ ਚੀਜ਼ਾਂ ਦਾ, ਐਡੇ ਐਡੇ ਡੋਡੇ ਪਏ ਤੇ ਆਪਣੇ ਉਰੇ।
ਠਹਿਰੋ।
ਅੱਛਾ
ਮੈਂ ਕਹਿੰਦਾ ਤੈਨੂੰ ਦਾਣੇ
ਹੋਰ ਤੁਸੀਂ 2 ਮਿੰਟ ਕੱਪੜੇ ਕੁੱਪੜੇ ਲਾਹੋ।
ਛਾਪਾ ਮਰਵਾਉਣਗੇ ਇਹ, ਜਿੱਦਣ ਮਰਜ਼ੀ ਮਰਵਾ ਦੇਣ, ਛਾਪਾ ਮਰਵਾਉਣਗੇ ਉਰੇ।
ਦਾਣੇ ਤੇ ਕਰ ਦਾਂਗੇ ਤੈਨੂੰ।
ਹਾਂ
ਚੱਜ ਦੇ ਬੋਲ ਬੋਲ ਪਿਆ ਕਰ, ਬਾਡੀ ਦਾ ਟਾਈਮ ਹੈ।
ਬਾਟੀ ਦਾ ਟਾਈਮ ਨਾਲੇ ਹੋਰ।
ਮੈਂ ਤਾਂ ਤੇਰੇ ਲੱਸਣ ਦੀਂਦੇ ਨੇ, ਕਿਹੜਾ ਕਸਾੜ ਦੇ ਦਿਨੇ ਦਿਨ ਸੁੱਕੀਆਂ ਦਾ ਲੱਸਣ ਤੇਰੇ ਹੀ ਮਾੜੇ ਨੇ।
ਉਹ ਬਾਈ ਹੈਲੋ, ਓਏ ਤੈਨੂੰ ਸਟਿੰਗ ਪਿਲਾ ਦੂੰਗਾ ਉਹ ਦੁਕਾਨ ਤੋਂ ਪਾਣੀ ਤੋਂ ਲੈ ਕੇ। ਚੱਲ ਚੱਕ ਆ ਜਾ, ਚਲੀਏ, ਸਟਿੰਗ ਪਿਲਾ ਦੂੰਗਾ, ਉਹਦੇ ਨਾਲ ਅਸਰ ਕਰ ਜੂਗਾ ਤੈਨੂੰ।
ਦੇਖ ਲੈ
ਬਗ ਚੱਲਦੇ ਆ।
ਚਲੀਏ।
ਓਏ, ਤੂੰ ਕਿਹੜੀਆਂ ਸਟਿੰਗਾਂ ਦੀਆਂ ਗੱਲਾਂ ਕਰਦਾ, ਕਿਹੜੇ ਅੱਡੇ ਪ੍ਰੋਗਰਾਮ ਕਰਨਾ, ਸਟਿੰਗਾਂ ਸਟੂੰਗਾਂ ਕੁਛ ਨਹੀਂ ਕਰਦੀਆਂ ਉਹਨੂੰ।
ਮੈਨੂੰ ਤਾਂ ਐਂ ਲੱਗਦਾ ਪਾਪੇ ਕਿਤੇ ਇਹ ਲੋਮੋਟੈਲ ਨਾ ਖਾਣ ਲੱਗ ਜੇ।
ਤੇਰੇ ਭਾਵੇਂ ਹੁਣ ਐਂ ਹੀ ਖੜਿਆ ਹੋਇਆ, ਤੇਰੇ ਮਾਸੜ ਦੇ ਬੀਜੇ ਹੋਏ ਨੇ ਗੰਡੇ ਨੂੰ।
ਹਾਂ ਉਹ ਉਸੇ ਨੇ ਕਰਿਆ ਸਾਰਾ ਕੁਛ ਆ।
ਦੇਖ ਤਾਂ ਲੈ ਮੂੰਹ ਕਿਵੇਂ ਤੂੰ ਬੂਥੜੀ ਗੋਲੀਆਂ ਨੇ ਸਰਕਾਰ ਕੀ ਹੈ।
ਹਾਂ ਹਾਂ ਚੱਲ ਚੱਲੀਏ ਫਿਰ।
ਲੈ ਡੱਬਾ ਦੇ ਪਾਣੀ ਪੀਏ।
ਚਾਚੇ ਬਾਗ ਜੀ ਅਸੀਂ ਹੈ ਚਾਚਾ।
ਮਰਜ਼ੀ ਆ ਤੁਹਾਡੀ ਤੇ ਅੱਧਾ ਕੁ ਘੰਟਾ ਲਵਾ ਦਿੰਦੇ ਝੱਟ, ਕੋਈ ਗੱਲ ਨਹੀਂ, ਠੰਡ ਹੋ ਗਈ ਨਾਲੇ।
ਓਏ ਕਾਂ ਨੂੰ ਇਹ ਕੰਜ ਦੇ ਬੁੜਿਆਂ ਦਾ ਖੂਨ ਪੀਣਾ ਇਹਨਾਂ ਨੇ। ਇਹ ਲਾਦ ਦਾ ਕੋਈ ਸੁੱਖ ਨਹੀਂ ਤੇ ਆਪਾਂ ਕਹਿੰਦਾ ਲਾਦ ਕਰੂਗੀ, ਆਸ ਕਰਕੇ ਆਇਆ ਵੀ ਚੱਲ ਮਾਮੇ ਕੋਲੇ ਸਮਾਨ ਵੀ ਵਾਧੂ ਐ।
ਮਾਮੇ ਦਾ ਤਾਰ ਵਾਲਾ ਨਹੀਂ ਕੰਮ ਕਰਨ ਦਾ, ਮੈਂ ਤਾਂ ਬਥੇਰਾ ਕਰ ਰਾਜੀ ਹੂੰ।
ਲੈ ਦੇਖ ਲੈ।
ਯਾਰ ਮੈਂ ਤੇਰੇ ਗੋਲਾ ਡੇਗਦਾ ਯਾਰ, ਮੈਂ ਤੈਨੂੰ ਕਿਹਾ ਵੀ ਯਾਰ ਤੂੰ ਕੰਮ ਨਾ ਕਰ ਯਾਰ, ਤੂੰ ਮੇਰੀ ਇਹ ਵੱਢਵੀਂ ਕਰੀ ਜਾਂਦਾ, ਦਾਤੀਆਂ ਫਿਰੀ ਮੇਰੀ ਯਾਰ ਜੜਾਂ 'ਚ ਦਾਤੀਆਂ ਫਿਰੀ ਜਾਂਦਾ ਤੂੰ ਯਾਰ।
ਓਏ ਤੇਰੇ ਪੈਰ ਚੱਕਰ ਕਿਹੜਾ ਪੈਰਾ ਮੈਨੂੰ ਪਤਾ ਹੈ।
ਓ ਯਾਰ ਕਾਹਨੂੰ ਪੈਰਿਆ ਪੈਰ ਚੱਕਰ ਪਾਪੇ ਯਾਰ।
ਉਹੀ ਪੈ ਰਿਹਾ ਦੇ।
ਇਹ ਵੀ ਖਾਂਦਾ ਹੈ ਮਾਮਾ, ਇਹ ਵੀ ਖਾਂਦਾ ਹੈ।
ਤੂੰ ਨਹੀਂ ਖੜਾ
ਉਹ ਕਾਹਨੂੰ ਖਾਣਾ, ਮੇਰੀ ਗੱਲ ਸੁਣਦਾ, ਸੱਚ ਕਹਿਣਾ ਸੁਖੀ ਰਹਿਣਾ, ਡਾਡੇ ਨੂੰ ਜਾਣਦੇ ਨੇ। ਮੈਂ ਤੈਨੂੰ ਪਹਿਲਾਂ ਗੱਲ ਕਹਿ ਕੇ ਹਟਿਆ ਇਹ।
ਤਾਂ ਆ ਜਾਨ ਲੈ ਰੱਖਿਆ, ਮੈਨੂੰ ਪਤਾ ਨਹੀਂ ਕਿੱਥੋਂ ਸਿੱਖਿਆ ਡਾਡਾ।
ਹਾਂ ਆ ਚਾਚੇ ਨੂੰ ਪੁੱਛ ਲੈ, ਚਾਚੇ ਉਰੇ ਆ, ਉਰੇ ਆ। ਮੇਰੀ ਗੱਲ ਸੁਣਦਾ ਯਾਰ, ਬਦਨਾਮ ਕਰਦੇ ਨੇ ਯਾਰ ਇਹ, ਉਂਝ ਤਾਂ ਆਪਾਂ ਖਾਂਦੀ ਨਹੀਂ ਕੁਛ।
ਬਦਨਾਮ ਵੀ ਚੋਦਾ ਕਸਾੜ ਦਾ ਸੁੱਕਿਆ ਪਿਆ, ਮੈਨੂੰ ਤਾਂ ਤੇਰਾ ਉਦਣੇ ਦੀ ਗਿਆ ਤੇ ਕਿਦਣ ਮੈਂ ਸੰਨੀ ਲਵਾਉਣ ਵਾਸਤੇ ਕਹਤਾ ਤੈਨੂੰ ਖੇਤ।
ਨਾ ਮੇਰੀ ਗੱਲ ਸੁਣਦਾ, ਬੰਦੇ ਤਿੰਨ ਸੁਣਦੇ ਨੇ, ਠੀਕ ਆ? ਚੱਲ ਇਹ ਤਾਂ ਮੈਂ ਬੰਦੇ 'ਚ ਗਿਣਦਾ ਨਹੀਂ ਇਹਨੂੰ, ਤੁਸੀਂ ਤਿੰਨ ਹੋ ਗਏ, ਚੌਥੀ ਆ ਕੰਧ, ਠੀਕ ਆ ਚਾਚੇ? ਜਿੱਦਣ ਮੈਂ ਤੈਨੂੰ ਫਸ ਗਿਆ ਕੁਝ ਖਾਂਦਾ, ਉਦਣ ਮੇਰੀ ਗਿੱਚੀ ਗਿੱਚੀ ਕੁੱਟੀ।
ਉਹ ਤੂੰ ਮੇਰੇ ਹੱਥੋਂ ਹੀ ਨਾ ਕਿਤੇ ਕੁਛ ਖਾ ਲਈ, ਉਹ ਤੂੰ ਵਗ ਜਾ ਉਰੋਂ।
ਨਾ ਬਾਈ, ਸੱਚ ਕਹਿਣਾ ਸੁਖੀ ਰਹਿਣਾ, ਡਾਡੇ ਨੂੰ ਜਾਣਦੇ ਨਹੀਂ। ਚਲੋ ਚੱਲੀਏ।
ਆ ਲੈ ਜਾ ਭਾਂਡੇ ਨੂੰ, ਕਿਉਂ ਪੱਟ ਕੇ ਲੈ ਕੇ ਜਾਣਾ ਇਹਨੂੰ, ਉਰੇ ਰਹਿਣ ਦੇ।
ਓਏ ਇਹਨੂੰ ਤਾਂ ਛੱਡ ਜਾ ਤੂੰ।
ਕੀ ਕਰੂਗਾ ਇਹ ਉਰੇ?
ਉਹ ਭਰੀਆਂ ਰੱਖਣੀਆਂ ਅਸੀਂ ਵੱਢੀ ਚੱਲਾਂਗੇ, ਭਰੀਆਂ ਚੱਕੀ ਜਾਊ।
ਉਹ ਪਾ ਮਾਮੇ।
ਚੱਲ ਬਸ ਕਰ ਲਿਓ ਹੁਣ, ਆਪੇ ਚੱਕ ਲਿਓ। ਮੈਂ ਤੁਹਾਨੂੰ ਰੋਟੀ ਖਵਾਤੀ, ਇਹਦਾ ਚਾਹ ਵੀ ਨਹੀਂ ਪੀਤੀ ਹੈਗੀ, ਇਹਨੇ ਕੁਛ ਨਹੀਂ ਪੀਤਾ ਹੋਇਆ, ਭੁੱਖਾ ਫਿਰਦਾਗਾ।
ਆ ਗਿਆ ਮੈਂ, ਆ ਗਿਆ
ਤਾਂ ਰੱਬ ਦਾ ਬੰਦਾ ਇਹ ਤਾਂ, ਇਹਦਾ ਪਤਾ ਨਹੀਂ ਕਿਵੇਂ ਆ ਕੇ ਸੰਜੋਗ ਮਿਲ ਗਏ ਆਪਣੇ ਉਰੇ।
ਜਾਣ ਦੇ, ਕੀ ਕਰਾਏਂਗਾ ਤੂੰ, ਕਿਹੜੀਆਂ ਪਾਉਣਗੇ ਭਰੀਆਂ ਇਹ ਉਰੇ।
ਉਹ ਮੈਨੂੰ ਤਾਂ ਦੀਂਦਾ ਛੋਟੇ ਭਾਈ ਯਾਰ।
ਯਾਰ ਸੁੱਚ ਸੀ ਕਰ ਦਿੰਦੇ ਬੰਦ,
ਓਏ ਮੇਰੇ ਸਾਲਿਆ
ਉਹ ਇਹਦੇ ਲਵੇ ਨਾ ਲੱਗ
ਥੱਲੇ
ਨਾ ਲੱਗ
ਤੂੰ,
ਬਾੜ ਦੋ,
ਜਾਵੇ ਇਹ ਪੜਾਕੇ।
ਓਏ ਕਰੰਟ ਮਾਰਦਾ, ਲਵੇ ਨਾ ਲੱਗ ਇਹਦੇ।
ਮੇਰੇ ਸਾਲਿਆ, ਮੇਰੇ ਸਾਲਿਆ ਬੀਜੂਆ, ਮੇਰੇ ਸਾਲਿਆ ਭੱਗ ਜਾ ਘਰੇ, ਘਰੇ ਚੱਲ, ਘਰੇ ਵਗ ਚੱਲ।
ਥੱਲੇ ਦਾ ਬਾੜ ਜੋ ਕਣਕ।
ਮੇਰਾ ਸਾਲਾ ਉਰੇ ਕਰੰਟ ਨਾਲ ਲੱਗੇਗਾ।
ਉਹ ਬਸ।
ਮੇਰਾ ਸਾਲਾ ਬਣਿਆ ਚੌੜ ਦਾ ਆ ਸਾਲਾ, ਉਰੇ ਜਾੜ ਕੇ ਜਾਊ ਇਹਦਾ, ਸਾਨੂੰ ਜਾੜ ਕੇ ਨਹੀਂ ਜਾਊਗਾ।
ਓਏ ਕੋਈ ਚੱਜ ਦਾ ਕੰਮ ਕਰ ਲਿਆ ਕਰ ਓਏ, ਤੂੰ ਕਿੱਥੇ ਲੈ ਕੇ ਆਇਆ ਨਾਲ?
ਲੈ ਲਾ, ਰੱਖ ਲੈ ਇਹਨੂੰ ਉਰੇ, ਹੋਰ ਰੱਖ ਲੈ ਉਰੇ।
ਓਏ ਲੈ ਜਾ ਇਹਨੂੰ ਨਾਲੇ ਲੈ ਜਾ ਤੂੰ, ਅਸੀਂ ਤਾਂ ਆਪੇ ਵੱਢਣਾ, ਤੇਰਾ ਚਾਚਾ ਹੈਗਾ ਨਾਲ, ਅਸੀਂ ਤਾਂ ਦੋ ਹੀ ਕਰ ਲਾਂਗੇ।
ਹਾਂ ਸ਼ਗਨ ਪਵਾ ਦੀ ਇਹਦਾ, ਹਾਂ ਸ਼ਗਨ ਪਵਾ ਦੀ ਇਹਦਾ।
ਜਾ ਵਗ ਜਾ, ਮੇਥੋਂ ਤੂੰ ਨਾ ਸਗਨ ਪਵਾ ਲਈ ਕਿਤੇ।
ਨਾ ਖਾ ਲਈ ਚਿੱਤੜਾਂ ਤੇ ਤੂੰ,
ਯਾਰ ਦੇਖ ਲੈ ਯਾਰ ਚਾਚੇ ਯਾਰ, ਗੱਲਾਂ ਨੇ ਕੋਈ ਯਾਰ ਟਰਾਂਸਫਾਰਮ ਦੇ ਪੜਾਕੇ ਪਾ ਦਿੰਦਾ ਉਰੇ ਨਾਲ ਲੱਗਦਾ ਨਾਲੇ।
ਓਏ ਤੂੰ ਵਗ ਜਾ, ਤੂੰ ਵਗ ਜਾ, ਵਗ ਜਾ।
ਤੁਹਾਨੂੰ ਕੰਮ ਰੀ ਤਾਂ ਕੋਈ ਹੈ ਹੀ ਨਹੀਂ। ਵਗ ਜੋ, ਵਗ ਜੋ, ਵਗ ਜੋ ਬਾਬਾ ਗੁਰੂ, ਵਗ ਜੋ। ਮੱਥਾ ਟੇਕਿਆ ਤੁਹਾਨੂੰ, ਦੋ ਹੱਥ ਜੋੜੇ, ਵਗ ਜੋ।
ਤੁਹਾਡੇ ਤਾਂ ਲੱਸਣ ਮੈਨੂੰ ਦੀਨੇ, ਤੁਸੀਂ ਤਾਂ ਖਵਾਈ ਖੜੇ ਸਾਨੂੰ ਪੋਲੀਆਂ, ਇਹ ਤਾਂ ਅਸੀਂ ਇਹ ਮਾਰੀ ਜਾਂਦੇ ਉਰੇ ਮੱਥੇ। ਮੇਰੇ ਸਾਲਿਆਂ ਤੋਂ ਕਿਤੇ ਕਹੀ ਆ ਕੇ ਚੱਕ ਕੇ ਕਿਤੇ ਖਾਲ ਨਹੀਂ ਖੁਰਚ ਕੇ ਦੇਖਿਆ।
ਉਹ ਕੀ ਮਗਜ ਮਾਰਦਾ
ਜਾ ਬਾਪੂ ਵਗ ਜਾ ਖੇਤ, ਬਾਪੂ ਦੇ ਗਲ 'ਚ ਦੇ ਦੇਣਾ ਉਹ ਡੰਡਾ, ਘਰੇ ਭੈਣ ਦਾ ਉਹ ਕਲੇਸ਼ ਬੰਨੀ ਰੱਖਦੇ ਨੇ।
ਤਾਂ ਬਲਾ ਲੈ, ਗੋਲੀਆਂ ਖਵਾ ਲੈ।
ਉਹ ਚੱਲ ਬਾਈ ਯਾਰ, ਇਹਦੇ ਨਾਲ ਕੀ ਮਗਜ ਮਾਰਨਾ।
ਉਹ ਛੱਡ ਪਰਾਂ ਹੁਣ, ਤੂੰ ਕੀ ਕਰਨਾ, ਚੱਲ ਚੱਕ ਚੱਕ
ਚੱਲ ਆ ਚੱਲੀਏ ਬਾਈ ਆਪਾਂ,
ਚਲੋ ਚੱਲੀਏ।
ਵੇੜ ਬੱਬੂਏ, ਚੱਲ ਚੱਲੀਏ ਭਰੀਆਂ ਪਾਈਏ, ਪੰਜ ਚਾਰ ਰਹਿ ਗਈਆਂ।
ਚਲੋ ਬਾਈ ਓਏ ਆ ਜਾਓ। ਆ ਫੜ ਲਈਏ ਕਿਹੜੇ ਚਾਰ ਆਡਾਂ ਹੀ ਰਹਿ ਗਈਆਂ।